ਤੁਸੀਂ ਸੁਣ ਰਹੇ ਹੋ Rang FM. ਆ ਗਿਆ ਜੀ ਆ ਗਿਆ, ਛਾ ਗਿਆ ਜੀ ਛਾ ਗਿਆ, ਆ ਗਿਆ ਜੀ ਆ ਗਿਆ, ਛਾ ਗਿਆ ਜੀ ਛਾ ਗਿਆ। ਸਭ ਕੁਝ ਨਵਾਂ ਨਵਾਂ ਹੈ, ਨਵੀਂ ਸੋਚ ਤੇ ਨਵਾਂ ਸਮਾਂ ਹੈ। ਸਭ ਕੁਝ ਨਵਾਂ ਨਵਾਂ ਹੈ, ਨਵੀਂ ਸੋਚ ਤੇ ਨਵਾਂ ਸਮਾਂ ਹੈ। ਤੁਹਾਡੇ ਸੰਗ ਐਫਐਮ, ਇਹ ਹੈ Rang FM. ਤੁਸੀਂ ਸੁਣ ਰਹੇ ਹੋ Rang FM.
ਸਤਿ ਸ਼੍ਰੀ ਅਕਾਲ ਪਿਆਰੇ ਸਰੋਤਿਓ, ਮੈਂ ਤੁਹਾਡੀ ਹੋਸਟ ਅਤੇ ਦੋਸਤ ਜਸ ਸ਼ੇਰਗਿੱਲ ਹਾਜ਼ਰ ਹਾਂ ਪ੍ਰੋਗਰਾਮ ਲੈ ਕੇ ਨਵੇਂ ਦਿਸਹੱਦੇ। ਅਹ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਸਮੇਂ ਤੋਂ ਇੱਕ ਪ੍ਰੋਜੈਕਟ ਸ਼ੁਰੂ ਹੋਇਆ ਹੈ ਨਵੇਂ ਦਿਸਹੱਦੇ, ਅਹ ਕਲਾ ਅਤੇ ਸਿੱਖਿਆ ਮੰਚ ਵੱਲੋਂ ਇਹ ਪ੍ਰੋਗਰਾਮ ਪੇਸ਼ ਕਰ ਰਹੇ ਹਾਂ ਅਸੀਂ, ਤੇ ਇਹਦੇ ਵਿੱਚ ਬੱਚਿਆਂ ਲਈ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ। ਪਹਿਲੀ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦੇ ਬੱਚੇ ਇਹਦੇ ਵਿੱਚ ਭਾਗ ਲੈ ਸਕਦੇ ਨੇ ਵੱਖ-ਵੱਖ ਮੁਕਾਬਲਿਆਂ 'ਚ। ਜਿਵੇਂ ਕਿ ਪਹਿਲੇ ਪੜਾਅ ਦੇ ਮੁਕਾਬਲੇ ਸ਼ੁਰੂ ਹੋ ਚੁੱਕੇ ਨੇ, ਇੱਕ ਮਈ ਤੋਂ ਇਹਦੀ ਰਜਿਸਟ੍ਰੇਸ਼ਨ ਦੀ ਮਿਤੀ ਸੀਗੀ ਤੇ ਉਹ ਰਜਿਸਟ੍ਰੇਸ਼ਨ ਤਕਰੀਬਨ ਹੋ ਚੁੱਕੀ ਆ। ਹੁਣ ਬੱਚੇ ਤਿਆਰੀ ਕਰ ਰਹੇ ਨੇ, ਕਈਆਂ ਨੇ ਵੀਡੀਓਜ਼ ਬਣਾਉਣੀਆਂ ਨੇ, ਕਈਆਂ ਨੇ ਗੂਗਲ ਫਾਰਮ ਭਰਨੇ, ਬਹੁਤ ਸਾਰੀਆਂ ਏਦਾਂ ਦੀਆਂ ਗੱਲਾਂ ਨੇ ਜਿਨ੍ਹਾਂ ਨੂੰ ਲੈ ਕੇ ਕਾਫੀ ਸਵਾਲ ਹੁੰਦੇ ਨੇ ਟੀਚਰਸ ਦੇ ਮਨ 'ਚ ਜਾਂ ਬੱਚਿਆਂ ਦੇ ਮਨ 'ਚ। ਉਹ ਅੱਜ ਅਸੀਂ ਪ੍ਰੋਗਰਾਮ ਦੇ ਜ਼ਰੀਏ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਤੁਸੀਂ ਜਾਣ ਲਓ ਕਿ ਪਹਿਲੇ ਪੜਾਅ ਦੇ ਜਿਹੜੇ ਮੁਕਾਬਲੇ ਨੇ ਉਹ ਕਿਹੜੇ-ਕਿਹੜੇ ਨੇ। ਅਹ ਪਹਿਲੇ ਪੜਾਅ ਦੇ ਵਿੱਚ ਮੁਕਾਬਲੇ ਨੇ ਸੁੰਦਰ ਲਿਖਾਈ ਕਲਮ ਨਾਲ, ਤੇ ਸੈਕਿੰਡ ਹੈਗਾ ਸੋਲੋ ਡਾਂਸ ਸਿਰਫ ਲੜਕੀਆਂ ਲਈ, ਅਹ ਤੀਜਾ ਮੁਕਾਬਲਾ ਹੈਗਾ ਸਾਡਾ ਲੋਕ ਗੀਤ, ਚੌਥਾ ਹੈਗਾ ਕਵਿਤਾ ਉਚਾਰਨ, ਪੰਜਵਾਂ ਹੈਗਾ ਕਵਿਸ਼ਰੀ ਤੇ ਛੇਵਾਂ ਹੈਗਾ ਸ਼ਬਦ ਗਾਇਨ। ਸ਼ਬਦ ਗਾਇਨ ਤੇ ਕਵਿਸ਼ਰੀ ਮੁਕਾਬਲਾ ਹੈਗਾ ਜੀ ਟੀਮ ਇਵੈਂਟ। ਟੀਮ ਦਾ ਮਤਲਬ ਸਮਝਦੇ ਹਾਂ, ਜਿਵੇਂ ਕਵਿਸ਼ਰੀ ਦੇ ਵਿੱਚ ਅਸੀਂ ਵੱਧ ਤੋਂ ਵੱਧ ਤਿੰਨ ਬੱਚੇ ਤੇ ਸ਼ਬਦ ਗਾਇਨ ਦੇ ਵਿੱਚ ਵੱਧ ਤੋਂ ਵੱਧ ਪੰਜ ਬੱਚੇ। ਇਹਦੇ ਵਿੱਚ ਘੱਟ ਦੀ ਗਿਣਤੀ ਕੋਈ ਨਹੀਂ, ਘੱਟ ਬੱਚੇ ਕਿੰਨੇ ਵੀ ਹੋ ਸਕਦੇ ਨੇ। ਪਰ ਜਦੋਂ ਗੱਲ ਟੀਮ ਦੀ ਹੁੰਦੀ ਹੈ ਤਾਂ ਇਹ ਗੱਲ ਸਾਡੇ ਜ਼ਿਹਨ 'ਚ ਆ ਜਾਂਦੀ ਹੈ ਕਿ ਟੀਮ 'ਚ ਕਦੇ ਵੀ ਇਕੱਲਾ ਬੱਚਾ ਭਾਗ ਨਹੀਂ ਲੈਂਦਾ। ਇਹ ਚੀਜ਼ ਸਾਨੂੰ ਪਹਿਲਾਂ ਹੀ ਕਲੀਅਰ ਹੁੰਦੀ ਹੈ। ਅਹ ਕਾਫੀ ਦਿੱਕਤਾਂ ਆਈਆਂ ਨੇ ਜਦੋਂ ਸਾਡੇ ਕੋਲ ਰਜਿਸਟ੍ਰੇਸ਼ਨ ਆਈ ਹੈ ਕਿ ਕਈ ਸਕੂਲਾਂ ਨੇ ਸਿਰਫ ਇੱਕ ਬੱਚੇ ਦੀ ਰਜਿਸਟ੍ਰੇਸ਼ਨ ਕੀਤੀ ਸੀ। ਹੁਣ ਇੱਥੋਂ ਗੱਲ ਕਲੀਅਰ ਹੈ ਕਿ ਟੀਮ ਇਵੈਂਟ ਹੈ ਤੇ ਉੱਥੇ ਇੱਕ ਬੱਚਾ ਕਿੱਦਾਂ ਕਵਿਸ਼ਰੀ ਗਾਏਗਾ ਜਾਂ ਕਿੱਦਾਂ ਸ਼ਬਦ ਗਾਏਗਾ। ਮਤਲਬ ਇਸ ਚੀਜ਼ ਨੂੰ ਲੈ ਕੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਅੱਗੇ ਤੋਂ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਹੈ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਟਾਈਮ ਟੂ ਟਾਈਮ ਤੁਹਾਨੂੰ ਇਹ ਜਾਣਕਾਰੀ ਦਿੰਦੇ ਰਹੀਏ। ਅੱਜ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਕਰਦੇ ਹਾਂ ਮੇਰੀ ਕੋ ਹੋਸਟ ਮੈਡਮ ਮਨਦੀਪ ਕੌਰ ਜੀ ਦਾ ਸਵਾਗਤ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਵੀ ਜੱਸ ਭੁੱਲ ਗਈ, ਜ਼ਿਆਦਾ ਉਲਝ ਗਈ ਅਹ ਮੁਕਾਬਲਿਆਂ ਦੇ ਵਿੱਚ।
ਹਾਂਜੀ
ਅਹ ਬਿਲਕੁਲ ਜੀ, ਇਹ ਕਾਫੀ ਮੁਸ਼ਕਿਲਾਂ ਆ ਰਹੀਆਂ ਨੇ।
ਹਾਂਜੀ ਹਾਂ।
ਚਲੋ ਪਹਿਲੀ ਵਾਰੀ ਆ ਆਨਲਾਈਨ ਮੁਕਾਬਲੇ, ਅੱਜ ਤੱਕ ਮੇਰੇ ਖਿਆਲ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਉੱਤੇ ਨਹੀਂ ਹੋਏ ਹੈਗੇ। ਅਹ ਕਿਸੇ ਦਾ ਕਸੂਰ ਨਹੀਂ ਇਹਦੇ ਵਿੱਚ ਆਪਾਂ ਕਹਿ ਸਕਦੇ, ਨਾ ਅਧਿਆਪਕਾਂ ਦਾ ਤੇ ਨਾ ਗਾਈਡ ਅਧਿਆਪਕਾਂ ਦਾ ਤੇ ਨਾ ਹੀ ਆਪਣਾ, ਹਨਾ।
ਹੂੰ
ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਨਵੀਆਂ ਨੇ ਕਰਨ ਵਾਲੀਆਂ, ਜਾਂ ਅਸੀਂ ਵੀ ਬਹੁਤ ਕੁਝ ਨਵਾਂ ਸਿੱਖ ਰਹੇ ਹਾਂ ਤੇ ਪੈਨਿਕ ਨਹੀਂ ਹੋਣਾ ਕਿਸੇ ਨੇ ਵੀ, ਸਾਰਿਆਂ ਨੂੰ ਇਹੀ ਬੇਨਤੀ ਹੈ, ਕਿਉਂਕਿ ਪੰਜ ਤਰੀਕ ਤੱਕ ਆਪਾਂ ਵੀਡੀਓਜ਼ ਜਿਹੜੀਆਂ ਨੇ ਅਪਲੋਡ ਕਰਨੀਆਂ ਨੇ, ਆਰਾਮ ਨਾਲ ਕਰਿਓ।
ਹੂੰ
ਅਗਰ ਵੀਡੀਓ ਤੁਸੀਂ ਬਣਾ ਵੀ ਲਈਆਂ ਤਾਂ ਇਹ ਮੇਰੇ ਖਿਆਲ ਦੇ ਵਿੱਚ ਵੀ ਵੋਟਾਂ ਤੱਕ ਦਾ ਇੰਤਜ਼ਾਰ ਜ਼ਰੂਰ ਕਰ ਲਓ ਹਨਾ। ਇੱਕ ਇੱਕ ਤਰੀਕ ਨੂੰ ਵੋਟਾਂ ਪੈ ਜਾਣਗੀਆਂ, ਦੋ ਜਾਂ ਤਿੰਨ ਨੂੰ ਤੁਸੀਂ ਆਰਾਮ ਨਾਲ ਜਿਹੜੀਆਂ ਵੀਡੀਓਜ਼ ਨੇ ਅਪਲੋਡ ਕਰ ਸਕਦੇ ਹੋ। ਤੇ ਕੋਈ ਵੀ ਜਾਣਕਾਰੀ ਨਹੀਂ ਮਿਲਦੀ ਹੈਗੀ, ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਸਾਨੂੰ ਕਾਲ ਕਰ ਸਕਦੇ ਹੋ। ਤੇ ਇਹ ਅੱਜ ਦਾ ਪ੍ਰੋਗਰਾਮ ਵੀ ਅਸੀਂ ਇਸੇ ਕਰਕੇ ਰੱਖਿਆ ਕਿ ਕੋਈ ਡਾਊਟ ਨਾ ਰਹਿ ਜਾਵੇ ਕਿਸੇ ਨੂੰ ਹਨਾ, ਕੋਈ ਪ੍ਰੋਬਲਮ ਨਾ ਆ ਜਾਵੇ ਕਿਸੇ ਬੱਚੇ ਨੂੰ, ਨਾ ਕੋਈ ਪ੍ਰੋਬਲਮ ਆਵੇ। ਕਈ ਵਾਰੀ ਬੱਚਾ ਬਹੁਤ ਵਧੀਆ ਹੁੰਦਾ ਵੀ ਥੋੜੀ ਜਿਹੀ ਗਲਤੀ ਕਰਕੇ ਉਹ ਡਿਸਕੁਆਲੀਫਾਈ ਹੋ ਸਕਦਾ, ਜਾਂ ਉਹਦੀ ਵੀਡੀਓ ਨਾ ਵਧੀਆ ਬਣੀ ਹੈ ਨਾ, ਉਹਦੇ ਕਰਕੇ ਸਹੀ ਜਾਣਕਾਰੀ ਨਾ ਪਹੁੰਚ ਸਕੇ ਆਪਣੇ ਤੱਕ, ਕਿਉਂਕਿ ਵੀਡੀਓ ਦੀ ਕਲੈਰਿਟੀ ਕਿਵੇਂ ਆ ਹਨਾ, ਆਲਾ ਦੁਆਲਾ ਕਿਵੇਂ ਆ, ਉਹ ਚੀਜ਼ਾਂ ਵੀ ਅਧਿਆਪਕ ਨੂੰ ਮੇਰੇ ਖਿਆਲ ਦੇ ਵਿੱਚ ਦੇਖਣਾ ਪਊਗਾ, ਤਾਂ ਹੀ ਜਿਹੜੀ ਅੱਗੇ ਮੈਸੇਜ ਆ ਉਹ ਵਧੀਆ ਤਰੀਕੇ ਨਾਲ ਕਨਵੇ ਹੋ ਸਕੂਗਾ।
ਜੀ
ਹਾਂਜੀ, ਅੱਜ ਦਾ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੇ ਜਿਹੜੀਆਂ ਹਾਂਜੀ ਰੂਲਸ ਵਗੈਰਾ।
ਹਾਂਜੀ ਹਾਂ ਬਿਲਕੁਲ ਜੀ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਨਵੇਂ ਦੇ ਵਿੱਚ ਭਾਗ ਲੈਣ ਵਾਲੇ ਸਾਰੇ ਵਿਦਿਆਰਥੀ ਅਤੇ ਗਾਈਡ ਅਧਿਆਪਕਾਂ ਲਈ ਵੀਡੀਓ ਕਿਵੇਂ ਬਣਾਉਣੀ ਹੈ, ਕਿਵੇਂ ਅਪਲੋਡ ਕਰਨੀ ਹੈ, ਉਹ ਤੋਂ ਬਾਅਦ ਕਿਹੜਾ ਹੈਸ਼ਟੈਗ ਲਾਉਣਾ ਤੇ ਫਿਰ ਉਹਦੇ ਬਾਅਦ ਗੂਗਲ ਫਾਰਮ ਕਿਵੇਂ ਭਰਨਾ, ਇਹ ਜਾਣਕਾਰੀ ਅਸੀਂ ਤੁਹਾਨੂੰ ਸੰਖੇਪ 'ਚ ਦੇਣ ਦੀ ਕੋਸ਼ਿਸ਼ ਕਰਾਂਗੇ।
ਜੀ। ਹਮ
ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਕਿਉਂਕਿ ਸਾਨੂੰ ਪਤਾ ਕਿ ਸਮਾਂ ਸਾਰਿਆਂ ਦਾ ਬਹੁਤ ਕੀਮਤੀ ਆ, ਤੇ ਜਲਦੀ ਜਲਦੀ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਜੀ ਜੀ ਬਿਲਕੁਲ।
ਮਨਦੀਪ, ਪਹਿਲਾਂ ਦੱਸ ਦਿਓ ਕਿ ਵੀਡੀਓ ਬਣਾਉਣੀ ਕਿਵੇਂ ਹੈ, ਕੈਮਰੇ ਨੂੰ ਕਿਸ ਮੋਡ 'ਚ ਰੱਖਣਾ ਹੈ ਤੇ ਕੈਮਰੇ ਨੂੰ ਕਿਵੇਂ ਸਟੈਂਡ ਤੇ ਟਿਕਾਉਣਾ ਹੈ ਜਾਂ ਕਿਸ ਚੀਜ਼ ਦੀ ਵਰਤੋਂ ਕਰ ਸਕਦੇ ਹਾਂ। ਜੀ ਮਨਦੀਪ।
ਜੀ ਜੀ ਬਿਲਕੁਲ, ਇਹ ਕੈਮਰੇ ਨੂੰ ਆਪਾਂ ਪੋਰਟਰੇਟ ਮੋਡ ਦੇ ਉੱਤੇ ਰੱਖਣਾ, ਵੀ ਸਿੱਧਾ ਨਹੀਂ ਰੱਖਣਾ, ਜਿਵੇਂ ਆਪਾਂ ਕਈ ਵਾਰੀ ਹੁਣ ਜ਼ਿਆਦਾਤਰ ਆਪਾਂ ਹਾਂਜੀ ਹਾਂਜੀ ਲੈਂਡ ਹਾਂਜੀ ਟੇਢਾ ਕਰਕੇ ਰੱਖਣਾ ਫੋਨ ਨੂੰ, ਵੀ ਇਹ ਸਿੱਧਾ ਨਹੀਂ ਰੱਖਣਾ ਹੈਗਾ ਫੋਨ ਨੂੰ।
ਲੈਂਡਸਕੇਪ, ਲੈਂਡਸਕੇਪ, ਲੈਂਡਸਕੇਪ। ਹਾਂਜੀ ਬਿਲਕੁਲ।
ਜਿਵੇਂ ਅਸੀਂ ਵੀ ਪ੍ਰੋਗਰਾਮ ਕਰਦੇ ਹਾਂ ਤਾਂ ਬਹੁਤ ਸਾਰੇ ਅਧਿਆਪਕਾਂ ਨੂੰ ਇੱਥੇ ਲੈ ਕੇ ਆਉਂਦੇ ਹਾਂ, ਤਾਂ ਪਹਿਲਾਂ ਉਹਨਾਂ ਨੂੰ ਇਹ ਕਹਿੰਦੇ ਵੀ ਟੇਢਾ ਕਰਕੇ ਫੋਨ ਨੂੰ ਵੀਡੀਓ ਬਣਾਉਣੀ ਆ, ਤਾਂ ਕਿ ਅਗਰ ਕੋਈ ਕੰਪਿਊਟਰ ਦੇ ਉੱਤੇ ਦੇਖੇ ਜਾਂ ਟੀਵੀ ਦੇ ਉੱਤੇ ਆਪਾਂ ਕਈ ਵਾਰੀ ਹੈ ਨਾ ਸ਼ੇਅਰ ਸਕਰੀਨ ਕਰਕੇ ਦੇਖ ਲੈਂਦੇ ਹਾਂ, ਤਾਂ ਪੂਰੀ ਵੀਡੀਓ ਜਿਹੜੀ ਸਾਡੇ ਸਾਹਮਣੇ ਦਿਖਾਈ ਦੇਵੇ।
ਹੂੰ
ਤੇ ਕਈ ਵਾਰੀ ਆਪਾਂ ਜਿਵੇਂ ਸਿੱਧੀ ਵੀਡੀਓ ਬਣਾਉਂਦੇ ਹਾਂ, ਤੁਸੀਂ ਦੇਖਿਓ ਵੀ ਆਪਾਂ ਨੂੰ ਉਹ ਜਦੋਂ ਟੀਵੀ ਤੇ ਦੇਖੀਏ ਜਾਂ ਕੰਪਿਊਟਰ ਤੇ ਦੇਖੀਏ ਤਾਂ ਆਪਾਂ ਨੂੰ ਛੋਟੀ ਜਿਹੀ ਵਿਚਕਾਰ ਛੋਟੀ ਜਿਹੀ ਦਿਖਦੀ ਹੈ ਨਾ, ਵੀ ਪੂਰੀ ਵੀਡੀਓ ਉਹਦੀ ਨਹੀਂ ਦਿਖਦੀ ਹੈਗੀ।
ਹੂੰ
ਇਸ ਕਰਕੇ ਲੈਂਡਸਕੇਪ ਦੇ ਵਿੱਚ ਵਧੀਆ ਤਰੀਕੇ ਨਾਲ ਵੀਡੀਓ ਬਣਾਉਣੀ ਆ, ਔਰ ਆਲਾ ਦੁਆਲਾ ਜਿਹੜਾ ਉਹ ਬਿਲਕੁਲ ਸ਼ਾਂਤ ਹੋਵੇ ਮਾਹੌਲ। ਤੇ ਇੱਕ ਹੋਰ ਚੀਜ਼ ਆ, ਜਿਵੇਂ ਸੋਲੋ ਡਾਂਸ ਹੈ ਨਾ, ਉਹਦੇ ਵਿੱਚ ਤੁਸੀਂ ਆਪਣੇ ਹਿਸਾਬ ਦੇ ਨਾਲ ਵੀ ਜਿਸ ਤਰ੍ਹਾਂ ਦੀ ਬੱਚੇ ਦੀ ਬੱਚੇ ਦਾ ਗਾਣਾ ਸਿਲੈਕਟ ਕੀਤਾ, ਉਸ ਹਿਸਾਬ ਨਾਲ ਤੁਸੀਂ ਆਲੇ ਦੁਆਲੇ ਡੈਕੋਰੇਸ਼ਨ ਵੀ ਕਰ ਸਕਦੇ ਹੋ। ਉਹ ਤੁਹਾਡੀ ਇੱਛਾ, ਵੈਸੇ ਮੇਰੇ ਖਿਆਲ ਦੇ ਵਿੱਚ ਉਹਦਾ ਕੋਈ ਐਕਸਟਰਾ ਨਹੀਂ ਪੁਆਇੰਟ ਮਿਲੂਗਾ, ਪਰ ਫਿਰ ਵੀ ਜੱਜਾਂ ਤੇ ਥੋੜਾ ਮੋਟਾ ਪ੍ਰਭਾਵ ਉਸ ਚੀਜ਼ ਦਾ ਜ਼ਰੂਰ ਪਊਗਾ ਅਗਰ ਆਪਾਂ ਉਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਵੀਡੀਓ ਬਣਾਉਂਦੇ ਹੋ।
ਹੂੰ
ਤੇ ਵੀਡੀਓ ਸਟਿਲ ਹੋਣੀ ਚਾਹੀਦੀ ਆ ਇੱਕ ਥਾਂ ਤੇ ਟਿਕਾ ਕੇ, ਇਹ ਨਹੀਂ ਹੈਗਾ ਵੀ ਤੁਸੀਂ ਹੱਥ 'ਚ ਫੜ ਕੇ ਵੀਡੀਓ ਬਣਾਈ ਜਾਓ। ਮੇਰੇ ਖਿਆਲ ਦੇ ਵਿੱਚ ਇਕੱਲੀ ਸੁੰਦਰ ਲਿਖਾਈ ਦੀ ਵੀਡੀਓ ਆ ਜਿਹੜੀ ਆਪਾਂ ਹੱਥ 'ਚ ਫੜ ਕੇ ਵੀ ਬਣਾ ਸਕਦੇ ਹਾਂ, ਚਲੋ ਉਹ ਵੀ ਵੈਸੇ ਸਟਿਲ ਕਰ ਸਕਦੇ ਹਾਂ, ਪਰ ਫਿਰ ਵੀ ਜੇ ਉਹਨੂੰ ਆਪਾਂ ਹੱਥ 'ਚ ਫੜ ਕੇ ਵੀਡੀਓ ਬਣਾਵਾਂਗੇ, ਕਿਉਂਕਿ ਉਹ ਆਪਾਂ ਇੱਕ ਲੈਪਸ ਦੇ ਤੌਰ ਤੇ ਬਣਾਉਣੀ ਆ ਨਾ ਅੱਗੇ ਕੱਢਣ ਵਾਸਤੇ ਉਹਦੇ 'ਚ, ਕਿਉਂਕਿ ਸਿਰਫ ਉਹਦੇ ਵਿੱਚ ਇਹ ਦੇਖਣਾ ਵੀ ਉਹੀ ਬੱਚਾ ਲਿਖ ਰਿਹਾ, ਵੀ ਕੋਈ ਹੋਰ ਤਾਂ ਨਹੀਂ ਚੀਟਿੰਗ ਵਗੈਰਾ ਤਾਂ ਨਹੀਂ ਹੋ ਰਹੀ ਹੈ ਨਾ।
ਹੂੰ
ਵੀ ਆਪਾਂ ਉਹਦੇ ਵਿੱਚ ਬੱਚੇ ਦੀ ਜਿਹੜੀ ਬਣਾਈ ਹੈ, ਲਿਖੀ ਹੈ, ਜੋ ਵੀ ਉਹਨਾਂ ਨੇ ਲਿਖਤ, ਉਹਦੀ ਆਪਾਂ ਫੋਟੋ ਸਪੈਸ਼ਲ ਬਕਾਇਦਾ ਮੰਗਾਵਾਂਗੇ, ਤਾਂ ਉਹਦੇ ਨਾਲ ਕਲੈਰਿਟੀ ਹੋ ਜੂਗੀ ਵੀ ਕਿਵੇਂ ਦਾ ਲਿਖਿਆ ਹੈ ਨਾ ਬੱਚੇ ਨੇ।
ਹੂੰ ਹੂੰ
ਪਰ ਵੀਡੀਓ ਸਿਰਫ ਉਹਦੇ ਲਈ ਇਹ ਹੈ ਵੀ ਬੱਚੇ ਦਾ ਪਤਾ ਲੱਗੇ ਵੀ ਹਾਂ ਇਹੀ ਬੱਚਾ ਲਿਖ ਰਿਹਾ, ਕੋਈ ਚੀਟਿੰਗ ਨਹੀਂ ਹੋ ਰਹੀ।
ਹੂੰ ਹੂੰ
ਤਾਂ ਕਰਕੇ ਵੀਡੀਓ ਮੰਗਾਈ ਆ ਔਰ ਲੈਪਸ ਦੇ ਵਿੱਚ ਬਣੂਗੀ ਵੀ ਤੇਜ਼ ਤੇਜ਼ ਫਾਸਟ ਮੋਡ ਦੇ ਉੱਤੇ ਬਣੂਗੀ।
ਜੀ।
ਉਹਦੇ ਲਈ ਸੋਨਜੀਤ ਮੈਮ ਨੇ ਸਾਡੇ ਸੁੰਦਰ ਲਿਖਾਈ ਵਾਲੇ, ਉਹਨਾਂ ਨੇ ਇੱਕ ਵੀਡੀਓ ਪਾਈ ਵੀ ਆ ਸਾਰੇ ਗਾਈਡ ਅਧਿਆਪਕਾਂ ਦੇ ਲਈ, ਤੇ ਉਹ ਵੀ ਅਸੀਂ ਨਾਲ ਨਾਲ ਬਾਰ-ਬਾਰ ਸ਼ੇਅਰ ਕਰ ਰਹੇ ਹਾਂ ਸਾਰੇ।
ਹੂੰ।
ਇੱਕ ਹੋਰ ਬੇਨਤੀ ਜਸ ਇਹਦੇ ਵਿੱਚ ਜ਼ਰੂਰ ਕਰੂੰਗੀ ਮੈਂ ਕਿ ਆਪਾਂ ਬਾਰ-ਬਾਰ ਹੈ ਨਾ ਵੀਡੀਓ ਸ਼ੇਅਰ ਕਰਦੇ ਹਾਂ, ਲਿਖ ਕੇ ਸ਼ੇਅਰ ਕਰਦੇ ਹਾਂ, ਬਣਾ ਬਣਾ ਕੇ ਪੋਸਟਰ ਸ਼ੇਅਰ ਕਰਦੇ ਹਾਂ, ਤਾਂ ਸਾਰੇ ਅਧਿਆਪਕਾਂ ਨੂੰ, ਗਾਈਡ ਨੂੰ ਇਹ ਬੇਨਤੀ ਆ, ਅਗਰ ਬੱਚੇ ਖੁਦ ਪਾਰਟੀਸਪੇਟ ਕਰ ਰਹੇ ਨੇ ਜਿਵੇਂ ਪ੍ਰਾਈਵੇਟ ਸਕੂਲਾਂ ਦੇ ਨੇ, ਤਾਂ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਵਾਚ ਕਰ ਲਿਆ ਕਰਨ, ਦੇਖ ਲਿਆ ਕਰਨ, ਵੀਡੀਓਜ਼ ਨੇ ਉਹਨਾਂ ਨੂੰ ਚਲਾ ਕੇ ਦੇਖਣ, ਅਗਰ ਕੋਈ ਪੋਸਟਰ ਸ਼ੇਅਰ ਕੀਤਾ ਤਾਂ ਉਹਨੂੰ ਪੜ੍ਹ ਕੇ ਜ਼ਰੂਰ ਦੇਖਣ। ਤਾਂ ਮੇਰੇ ਖਿਆਲ ਦੇ ਵਿੱਚ ਦੁਬਾਰਾ ਦੁਬਾਰਾ ਫੋਨ ਕਰਨ ਦੀ ਲੋੜ ਨਹੀਂ ਪਊਗੀ ਅਗਰ ਉਹ ਚੀਜ਼ਾਂ ਸਾਰੀਆਂ ਵਾਚ ਹੋ ਜਾਣਗੀਆਂ ਇੱਕ ਵਾਰੀ, ਤਾਂ ਉਹਨਾਂ ਦੇ ਡਾਊਟ ਮੇਰੇ ਖਿਆਲ 'ਚ ਉਹਦੇ ਨਾਲ ਹੀ ਕਲੀਅਰ ਹੋ ਜਾਣਗੇ।
ਜੀ।
ਹਾਂਜੀ
ਜੀ ਜੀ ਮਨਦੀਪ, ਕਿਤੇ ਨਾ ਕਿਤੇ ਅਸੀਂ ਥੋੜੇ ਅਵੇਸਲੇ ਹੋ ਗਏ ਹਾਂ, ਅਸੀਂ ਪੜ੍ਹਨਾ ਬਿਲਕੁਲ ਹੀ ਛੱਡਤਾ। ਜਦੋਂ ਦੇ ਅਸੀਂ ਫੋਨ ਦੇ ਸ਼ੌਕੀਨ ਹੋਏ ਹਾਂ, ਅਸੀਂ ਪੜ੍ਹਨਾ ਛੱਡ ਗਏ ਹਾਂ।
ਜੀ
ਉਹ ਕਿਤੇ ਨਾ ਕਿਤੇ ਸਾਡੇ ਲਈ ਨੁ- ਨੁਕਸਾਨਦਾਇਕ ਹੁੰਦਾ ਹੈ।
ਬਿਲਕੁਲ
ਪੜ੍ਹਨ ਵਾਲੀਆਂ ਚੀਜ਼ਾਂ ਅਸੀਂ ਸਾਂਭਤੀਆਂ ਨੇ, ਅਲਮਾਰੀਆਂ ਚ ਲਾਤੀਆਂ ਨੇ ਕਿਤਾਬਾਂ, ਹੁਣ ਅਸੀਂ ਫੋਨ ਤੇ ਹੀ ਸਾਰਾ ਕੁਝ ਕਰਦੇ ਹਾਂ, ਫੋਨ ਹੀ ਸਾਡੀ ਜ਼ਿੰਦਗੀ ਬਣੇ ਹੋਏ ਨੇ।
ਬਿਲਕੁਲ
ਪਰ ਕਿਤੇ ਨਾ ਕਿਤੇ ਪੜ੍ਹਨਾ ਵੀ ਜ਼ਰੂਰੀ ਹੈ।
ਬਿਲਕੁਲ
ਪੜ੍ਹਨ ਦੇ ਲਈ ਇਹ ਹੁੰਦਾ ਕਿ ਜਦੋਂ ਇੱਕ ਪੋਸਟਰ ਜਾਂ ਇੱਕ ਮੈਸੇਜ ਬਹੁਤ ਵੱਡਾ ਕਿਸੇ ਨੇ ਬਣਾ ਕੇ ਪਾਇਆ, ਤਾਂ ਤੁਸੀਂ ਦੇਖੋ ਕਿ ਉਸ ਬੰਦੇ ਨੇ ਉਸ ਦੇ ਵਿੱਚ ਬਹੁਤ ਸਾਰੀ ਜਾਣਕਾਰੀ ਸਾਡੇ ਲਈ ਭੇਜੀ ਹੋਊਗੀ, ਤਾਂ ਸਾਡਾ ਫਰਜ਼ ਬਣਦਾ ਕਿ ਪਹਿਲ ਦੇ ਆਧਾਰ ਤੇ ਉਹਦੇ ਗੋ ਥਰੂ ਹੋ ਜਾਈਏ ਕਿ ਲਿਖਿਆ ਕੀ ਹੈ।
ਬਿਲਕੁਲ ਜੀ
ਹਾਂ, ਉੱਥੇ ਪ੍ਰੋਬਲਮ ਆ ਜਾਂਦੀ ਹੈ ਕਿ ਕਈ ਜਿਹੜੇ ਇੰਗਲਿਸ਼ ਮੀਡੀਅਮ ਵਾਲੇ ਟੀਚਰਸ ਨੇ ਜਾਂ ਬੱਚੇ ਨੇ, ਉਹਨਾਂ ਨੂੰ ਪੰਜਾਬੀ ਨਹੀਂ ਸਮਝ ਆਉਂਦੀ।
ਬਿਲਕੁਲ
ਪਰ ਇਹਦਾ ਵੀ ਹੱਲ ਹੈ ਯਾਰ, ਗੂਗਲ ਦੇ ਉੱਪਰ ਸਿੱਧਾ ਤੁਸੀਂ ਜਾਓ, ਉਹਦੇ ਤੋਂ ਟਰਾਂਸਲੇਟਰ ਬਣਿਆ ਹੋਇਆ, ਨਾਲ ਦੀ ਨਾਲ ਤੁਸੀਂ ਜਿੰਨਾ ਮਰਜ਼ੀ ਟੈਕਸਟ ਉੱਥੇ ਪੇਸਟ ਕਰੋ, ਤੁਹਾਨੂੰ ਇੰਗਲਿਸ਼ ਦੇ ਵਿੱਚ ਆ ਜਾਣਾ।
ਟਰਾਂਸਲੇਟ ਕਰ ਸਕਦੇ ਹੋ, ਬਿਲਕੁਲ ਹਮ
ਅਗਰ ਇੰਗਲਿਸ਼ ਹੈ ਤਾਂ ਤੁਹਾਨੂੰ ਪੰਜਾਬੀ ਦੇ ਵਿੱਚ ਆ ਜਾਣਾ।
ਬਿਲਕੁਲ
ਹੁਣ ਤਾਂ ਮੈਨੂੰ ਨੀ ਲੱਗਦਾ ਕੋਈ ਏਦਾਂ ਦੀ ਦਿੱਕਤ ਹੋਊਗੀ ਪੰਜਾਬੀ ਵਾਲਿਆਂ ਨੂੰ ਇੰਗਲਿਸ਼ ਨਹੀਂ ਆ ਰਹੀ ਜਾਂ ਇੰਗਲਿਸ਼ ਵਾਲਿਆਂ ਨੂੰ ਪੰਜਾਬੀ ਨਹੀਂ ਆ ਰਹੀ।
ਬਿਲਕੁਲ ਜੀ ਜੀ ਬਿਲਕੁਲ
ਕਿਰਪਾ ਕਰਕੇ ਇਸ ਚੀਜ਼ ਨੂੰ ਜ਼ਰੂਰ ਤੁਸੀਂ ਧਿਆਨ 'ਚ ਰੱਖਿਆ ਕਰੋ, ਜਿਹੜਾ ਵੀ ਮੈਸੇਜ ਪਾਇਆ ਜਾਂਦਾ ਉਹਨੂੰ ਜ਼ਰੂਰ ਪੜ੍ਹੋ।
ਹਮ
ਤੇ ਨੰਬਰ ਦੋ ਤੇ ਵੀਡੀਓਜ਼, ਜਿਵੇਂ ਹੁਣ ਗੂਗਲ ਫਾਰਮ ਭਰਨ ਸੰਬੰਧੀ ਸਪੈਸ਼ਲ ਵੀਡੀਓਜ਼ ਨੇ, ਵੀਡੀਓ ਤੋਂ ਬਾਅਦ ਨਾਲ ਦੀ ਨਾਲ ਮੈਸੇਜ ਆਉਂਦਾ ਗੂਗਲ ਫਾਰਮ ਕਿਵੇਂ ਭਰਨਾ ਜੀ, ਤਿੰਨ ਬੱਚਿਆਂ ਦਾ ਕਿਵੇਂ ਭਰਨਾ, ਦੋ ਦਾ ਕਿਵੇਂ ਭਰਨਾ।
ਹਮ ਬਿਲਕੁਲ
ਹਾਲਾਂਕਿ ਉਹਦੇ ਉਹਦੇ ਬਾਰੇ ਵੀਡੀਓ ਹੈ, ਗੂਗਲ ਫਾਰਮ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿੱਦਾਂ ਸਬਮਿਟ ਕਰਨਾ, ਸਾਰੀ ਵੀਡੀਓ ਹੈ, ਪਰ ਅਸੀਂ ਨਹੀਂ ਦੇਖਦੇ, ਅਸੀਂ ਫੋਨ ਕਰਨਾ ਸੌਖਾ ਸਮਝਦੇ ਹਾਂ।
ਜੀ ਹਮ
ਪਰ ਕਿਤੇ ਨਾ ਕਿਤੇ ਤੁਹਾਨੂੰ ਗੁਜ਼ਾਰਿਸ਼ ਹੈ, ਸਾਰੀ ਟੀਮ ਬਹੁਤ ਮਿਹਨਤ ਕਰਦੀ ਹੈ, ਬਹੁਤ ਸਾਰੇ ਕੰਮ ਨੇ ਸਾਰਿਆਂ ਲਈ, ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਮੈਸੇਜ ਨੂੰ ਪੜ੍ਹੋ, ਪੜ੍ਹਨ ਤੋਂ ਬਾਅਦ ਅਗਰ ਤੁਹਾਨੂੰ ਸਮਝ ਨਹੀਂ ਆ ਰਹੀ ਫਿਰ ਤੁਸੀਂ ਜ਼ਰੂਰ ਸਾਨੂੰ ਕਾਲ ਕਰ ਸਕਦੇ ਹੋ, ਅਸੀਂ ਅਵੇਲੇਬਲ ਹਾਂ ਤੁਹਾਡੇ ਲਈ।
ਬਿਲਕੁਲ ਬਿਲਕੁਲ ਬਿਲਕੁਲ
ਜਦੋਂ ਮਰਜ਼ੀ ਕਾਲ ਕਰੋ, ਅਸੀਂ ਤੁਹਾਡੇ ਹਰ ਡਾਊਟ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਸਾਡਾ ਮੁੱਢਲਾ ਫਰਜ਼ ਆ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਕਿਸੇ ਬੱਚੇ ਦਾ ਨੁਕਸਾਨ ਨਾ ਹੋਵੇ, ਕਿਸੇ ਟੀਚਰ ਦੀ ਮਿਹਨਤ ਹੈ ਜਿਹੜੀ ਉਹ ਜ਼ਾਇਆ ਨਾ ਹੋਵੇ।
ਜੀ
ਤੇ ਉਹਦੇ ਲਈ ਅਸੀਂ ਜਾਣਕਾਰੀ ਦੇਣੀ ਹੈ ਕਿ ਵੀਡੀਓ ਬਣਾਉਣ ਸੰਬੰਧੀ ਜਿਵੇਂ ਮਨਦੀਪ ਨੇ ਦੱਸਤਾ ਕਿ ਫੋਨ ਨੂੰ ਲੈਂਡਸਕੇਪ ਤੇ ਰੱਖਣਾ, ਮਤਲਬ ਕਿ ਟੇਢਾ ਕਰਕੇ ਫੋਨ ਵੀਡੀਓ ਬਣਾਉਣੀ ਹੈ, ਸਿੱਧਾ ਕਰਕੇ ਇਸ ਤਰ੍ਹਾਂ ਨਹੀਂ ਬਣਾਉਣੀ ਹੈਗੀ ਐਵੇਂ ਲੰਬੇ ਨੂੰ।
ਬਿਲਕੁਲ ਜੀ ਜੀ ਬਿਲਕੁਲ
ਜਿਵੇਂ ਵੈਸੇ ਵੀ ਆਪਾਂ ਘਰਾਂ 'ਚ ਜਦੋਂ ਕੋਈ ਵੀਡੀਓ ਦੇਖਦੇ ਹਾਂ, ਕੋਈ ਸੀਰੀਅਲ ਦੇਖਦੇ ਹਾਂ, ਕੋਈ ਵੈਬ ਸੀਰੀਜ਼ ਦੇਖਦੇ ਹਾਂ, ਆਪਾਂ ਫੋਨ ਨੂੰ ਟਿਕਾ ਦਿੰਦੇ ਹਾਂ ਕਿ ਆਪਾਂ ਨੂੰ ਵੱਡੀ ਸਕਰੀਨ ਦਿਖੇ।
ਹਮ ਬਿਲਕੁਲ
ਉਹੀ ਸੇਮ ਵੀਡੀਓ ਬਣਾਉਂਦੇ ਸਮੇਂ ਵੀ ਅਸੀਂ ਦੇਖਣਾ ਕਿ ਸਾਨੂੰ ਪੂਰੇ ਬੱਚੇ ਕਵਰ ਹੋਣ, ਸਾਰੇ ਬੱਚੇ ਸਾਨੂੰ ਦਿਖਾਈ ਦੇਣ। ਅਗਰ ਅਸੀਂ ਸਟੇਜ ਸਜਾਈ ਹੈ ਤਾਂ ਸਾਨੂੰ ਉਹਦੀ ਸਜਾਵਟ ਵੀ ਨਾਲ ਨਾਲ ਦਿਖੇ। ਤੇ ਇੱਕ ਗੱਲ ਧਿਆਨ ਰੱਖਣਾ, ਜਿੱਥੇ ਤੁਸੀਂ ਬੱਚੇ ਦੀ ਵੀਡੀਓ ਬਣਾਉਣੀ ਹੈ, ਬੈਕਗ੍ਰਾਉਂਡ ਤੇ ਕਿਤੇ ਵੀ ਤੁਹਾਡੇ ਸਕੂਲ ਦਾ, ਤੁਹਾਡੇ ਜ਼ਿਲ੍ਹੇ ਦਾ ਕੋਈ ਲੋਗੋ ਨਹੀਂ ਲੱਗਿਆ ਹੋਣਾ ਚਾਹੀਦਾ, ਕੋਈ ਜਾਣਕਾਰੀ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ ਜੀ ਬਿਲਕੁਲ
ਜੇ ਇੱਦਾਂ ਦਾ ਕੁਝ ਪਾਇਆ ਜਾਂਦਾ ਤਾਂ ਉਹ ਬੱਚਾ ਕਿਤੇ ਨਾ ਕਿਤੇ ਡਿਸਕੁਆਲੀਫਾਈ ਹੋ ਜਾਏਗਾ।
ਬਿਲਕੁਲ
ਤੇ ਨੰਬਰ ਦੋ ਤੇ ਮਨਦੀਪ, ਹੁਣ ਜਦੋਂ ਵੀਡੀਓ ਬਣ ਗਈ ਤਾਂ ਉਹਨੂੰ ਅਪਲੋਡ ਕਰਨ ਦੀਆਂ ਆਪਾਂ ਨੂੰ ਦੋ ਆਪਸ਼ਨ ਦਿੱਤੀਆਂ ਨੇ। ਫਸਟ ਹੈਗੀ ਗੂਗਲ ਡਰਾਈਵ, ਸੈਕਿੰਡ ਹੈਗੀ YouTube। ਕਿਰਪਾ ਕਰਕੇ Google Drive ਤੇ ਵੀਡੀਓ ਕਿਵੇਂ ਅਪਲੋਡ ਕਰਨੀ ਹੈ, ਉਹ ਤੁਸੀਂ ਸੰਖੇਪ ਚ ਦੱਸ ਦਿਓ ਪਲੀਜ਼।
ਜੀ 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 ਬਿਲਕੁਲ। ਪਹਿਲਾਂ ਤਾਂ ਮੈਂ ਇਹੀ ਤੁਸੀਂ ਦੱਸ ਦਿੱਤਾ ਨਾ ਵੀ ਦੋ ਆਪਸ਼ਨ ਦਿੱਤੇ ਨੇ।
ਹੂੰ
ਪਹਿਲਾਂ ਤਾਂ ਇਹ ਦੱਸਣਾ ਚਾਹਾਂਗੇ ਕਿ ਦੋਨੇ ਆਪਸ਼ਨ ਤੁਸੀਂ ਚੂਜ਼ ਨਹੀਂ ਕਰਨੇ। ਕਈ ਵਾਰੀ ਆਪਾਂ ਨੂੰ ਇਹ ਹੁੰਦਾ ਵੀ YouTube ਤੇ ਵੀ ਵੀਡੀਓ ਹੋ ਸਕਦਾ ਇਹਦਾ ਵੀ ਲਿੰਕ ਪਾਉਣਾ ਹੋਵੇ ਜਾਂ Google Drive ਦਾ ਵੀ ਪਾਉਣਾ ਹੋਵੇ ਨਾ, ਦੋਨੇ ਪਾਸੇ ਵੀਡੀਓਜ਼ ਆਪਾਂ ਕਰੀਏ।
ਹੂੰ
ਸਿਰਫ ਇੱਕ ਆਪਸ਼ਨ ਚੂਜ਼ ਕਰਨਾ ਜਿਹੜਾ ਤੁਹਾਨੂੰ ਵਧੀਆ ਲੱਗਦਾ, ਸੌਖਾ ਲੱਗਦਾ ਜਿਹੜਾ ਤੁਹਾਨੂੰ।
ਹੂੰ
Google Drive ਦੇ ਉੱਤੇ ਜਦੋਂ ਤੁਸੀਂ ਵੀਡੀਓ ਪਹਿਲਾਂ ਅਪਲੋਡ ਕਰਨੀ ਹੈ, ਕਈ ਫੋਨ ਹੁੰਦੇ ਨੇ ਉਹਨਾਂ ਦੇ ਵਿੱਚ ਪਹਿਲਾਂ ਹੀ ਆਪਸ਼ਨ ਗਈ ਹੁੰਦੀ ਹੈ ਵੀ ਉਹ ਕੋਈ ਵੀ ਤੁਸੀਂ ਫੋਟੋ ਖਿੱਚਦੇ ਹੋ, ਵੀਡੀਓ ਬਣਾਉਂਦੇ ਹੋ, Google Drive ਦੇ ਵਿੱਚ ਆਪਣੇ ਆਪ ਚਲੀ ਜਾਂਦੀ ਹੈ। ਪਰ ਕਈਆਂ ਦੇ ਇਹ ਚੀਜ਼ ਨਹੀਂ ਲੱਗੀ ਹੁੰਦੀ, ਤਾਂ ਉਹਦੇ ਲਈ ਤੁਸੀਂ Google Drive ਦਾ ਆਪਸ਼ਨ ਜਿਹੜਾ ਚੂਜ਼ ਕਰਨਾ ਆਪਣੇ।
ਹੂੰ ਮਨਦੀਪ, ਇੱਕ ਇੱਕ ਮਿੰਟ ਰੁਕਿਓ, ਸਟੂਡੀਓ 'ਚ ਬੇਨਤੀ ਹੈ ਕਿ ਤੁਸੀਂ ਆਪਣਾ ਮਾਈਕ ਆਫ ਕਰ ਦਿਓ, ਸਾਨੂੰ ਥੋੜੀ ਡਿਸਟਰਬੈਂਸ ਹੋ ਰਹੀ ਹੈ ਬੋਲਣ ਦੇ ਵਿੱਚ।
ਜੀ
ਜੀ ਜੀ ਮਨਦੀਪ।
ਹਾਂਜੀ, ਉਹ ਕਈਆਂ ਦੇ Google Drive ਲਿਖਿਆ ਹੁੰਦਾ, ਕਈਆਂ ਦੇ ਇਕੱਲਾ ਹੀ ਡਰਾਈਵ ਲਿਖਿਆ ਹੁੰਦਾ। ਉਹ ਡਰਾਈਵ ਦੇ ਵਿੱਚ ਚਲੇ ਜਾਣਾ ਆਪਾਂ। ਸਭ ਤੋਂ ਪਹਿਲਾਂ ਆਪਾਂ ਵੀਡੀਓ ਜਿਹੜੀ ਬਣਾ ਲਈ ਕੈਮਰੇ ਦੇ ਵਿੱਚ, ਉਹਨੂੰ ਆਪਾਂ ਡਰਾਈਵ ਦੇ ਵਿੱਚ ਲੈ ਕੇ ਆਉਣਾ।
ਹੂੰ
ਤਾਂ ਜਦੋਂ ਡਰਾਈਵ ਦੇ ਵਿੱਚ ਲੈ ਕੇ ਆਉਣਾ, ਡਰਾਈਵ ਖੋਲਦੇ ਆ, ਉੱਥੇ ਇੱਕ ਪਲੱਸ ਦਾ ਨਿਸ਼ਾਨ ਆਉਂਦਾ, ਨਿਊ ਲਿਖਿਆ ਹੁੰਦਾ, ਤਾਂ ਉਹਦੇ ਉੱਤੇ ਆਪਾਂ ਕਲਿੱਕ ਕਰਕੇ ਜਦੋਂ ਆਪਾਂ ਆਪਸ਼ਨ ਆਉਂਦੇ ਨੇ, ਅਪਲੋਡ ਦਾ ਆਪਸ਼ਨ ਆਊਗਾ, ਇੱਕ ਐਰੋ ਲੱਗਿਆ ਹੁੰਦਾ, ਅਪਲੋਡ ਦੇ ਵਿੱਚ ਜਾ ਕੇ ਆਪਾਂ ਵੀਡੀਓ ਕੋਈ ਵੀ ਆਪਣੀ ਚੂਜ਼ ਕਰ ਲਈ।
ਹੂੰ
ਤੇ ਇੱਕ ਮੈਂ ਹੋਰ ਦੱਸਿਆ ਸੀਗਾ ਵੀ ਮੰਨ ਲਓ ਚੂਜ਼ ਕਰ ਲਈ, ਜਦੋਂ ਆਪਾਂ ਚੂਜ਼ ਕਰਨੀ ਆ, ਇੱਕ ਡਰਾਈਵ ਦੇ ਵਿੱਚ ਸਾਈਡ ਤੇ ਤਿੰਨ ਲਾਈਨਾਂ ਲੱਗੀਆਂ ਹੁੰਦੀਆਂ ਨੇ, ਉਹ ਲਾਈਨਾਂ ਦੇ ਵਿੱਚ ਸੈਟਿੰਗ ਦੇ ਵਿੱਚ ਜਾ ਕੇ ਤੁਸੀਂ ਇੱਕ ਆਪਸ਼ਨ ਸੈੱਟ ਕਰਨੀ ਆ ਵੀ ਜਿਹੜੀ ਸਾਡੀ ਵੀਡੀਓ ਆ ਉਹ ਡਾਟੇ ਤੇ ਅਸੀਂ ਅਪਲੋਡ ਕਰਨੀ ਆ ਜਾਂ ਅਸੀਂ ਵਾਈਫਾਈ ਤੇ ਅਪਲੋਡ ਕਰਨੀ ਆ।
ਹੂੰ ਹੂੰ ਵਾਈਫਾਈ।
ਕਈ ਵਾਰੀ ਉੱਥੇ ਵਾਈਫਾਈ ਲਿਖਿਆ ਹੁੰਦਾ, ਫਿਰ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਹਾਡੀ ਵੀਡੀਓ ਅਪਲੋਡ ਨਹੀਂ ਹੋਊਗੀ ਜਦੋਂ ਤੱਕ ਤੁਸੀਂ ਵਾਈਫਾਈ ਦੇ ਕਨੈਕਸ਼ਨ ਦੇ ਵਿੱਚ ਨਹੀਂ ਜਾਓਗੇ।
ਜੀ
ਉਹਨੂੰ ਤੁਸੀਂ ਪਲੀਜ਼ ਫੋਨ ਤੇ ਕਰ ਲਿਓ, ਫੋਨ ਤੇ ਕਰੋਗੇ ਤਾਂ ਤੁਸੀਂ ਵਾਈਫਾਈ ਦੇ ਨੇੜੇ ਹੋ, ਉੱਥੇ ਵੀ ਹੋ ਜੂ ਅਪਲੋਡ, ਤੇ ਫੋਨ ਦੇ ਡਾਟੇ ਨਾਲ ਤਾਂ ਅਪਲੋਡ ਹੋ ਹੀ ਜਾਏਗੀ।
ਜੀ
ਤੇ ਉਸ ਤੋਂ ਬਾਅਦ ਆਪਾਂ ਜਿਹੜੀ ਨੈਕਸਟ ਆਪਸ਼ਨ ਆਪਸ਼ਨ ਕਰਨੀ ਸੀਗੀ ਵੀ ਜਦੋਂ ਆਪਣੀ ਵੀਡੀਓ ਜਾਂ ਜੋ ਵੀ ਅਪਲੋਡ ਹੋ ਗਿਆ ਹੈ ਨਾ, ਤਾਂ ਆਪਾਂ ਉਹਦੀ ਸੈਟਿੰਗ ਕਰਨੀ ਸੀਗੀ ਮੈਨੇਜ ਮੈਨੇਜ ਦੇ ਵਿੱਚ ਜਾ ਕੇ।
ਜੀ
ਉੱਥੇ ਤੁਸੀਂ ਸਾਰਿਆਂ ਨੂੰ ਦੇਖਣ ਦੇ ਲਈ ਵੀ ਜਿਹਨੂੰ ਵੀ ਤੁਸੀਂ ਸ਼ੇਅਰ ਕਰੋਗੇ ਵੀਡੀਓ ਆਪਣੀ, ਵੀ ਉਹਨੂੰ ਦਿਖੇ ਉਹ ਵੀਡੀਓ, ਉਹ ਆਪਸ਼ਨ ਆਪਾਂ ਸੈੱਟ ਕਰਵਾਇਆ ਸੀ।
ਹੂੰ
ਮੇਰੇ ਹੁਣ ਫੋਨ ਦੇ ਉੱਤੇ ਨਹੀਂ ਹੋ ਰਹੀ ਮੇਰੇ ਖਿਆਲ 'ਚ, ਇੱਕ ਮਿੰਟ ਇੱਕ ਮਿੰਟ ਮੈਂ ਦੱਸ ਵੀ ਦਿੰਨੀ ਆ।
ਹੂੰ
ਤੇ ਉੱਥੇ ਜਾ ਕੇ ਉਹਨੂੰ ਜ਼ਰੂਰ ਸੈਟਿੰਗ ਕਰਨੀ ਆ, ਤੇ ਨਹੀਂ ਫਿਰ ਤੁਹਾਡੀ ਵੀਡੀਓ ਆ ਸਾਡੇ ਕੋਲੇ ਨਹੀਂ ਖੁੱਲੂਗੀ, ਫਿਰ ਚਾਹੇ ਆਪਾਂ ਜਿੰਨਾ ਮਰਜ਼ੀ ਉਹਨੂੰ ਕਰ ਲਈਏ। ਇਹਦੇ ਵਿੱਚ ਹੈਗਾ ਮੈਨੇਜ ਐਕਸੈਸ, ਪਹਿਲਾ ਆਪਸ਼ਨ ਹੈਗਾ ਸ਼ੇਅਰ ਦਾ।
ਹੂੰ
ਜਦੋਂ ਤੁਹਾਡੀ ਵੀਡੀਓ ਅਪਲੋਡ ਹੋ ਗਈ ਡਰਾਈਵ ਦੇ ਵਿੱਚ, ਤਾਂ ਉਹਦੇ ਨਾਲ ਹੀ ਤਿੰਨ ਬਿੰਦੀਆਂ ਸਾਈਡ ਤੇ ਲੱਗੀਆਂ ਹੁੰਦੀਆਂ ਨੇ ਵੀਡੀਓ ਦੇ ਨਾਲ, ਤੇ ਉਹਨੂੰ ਜਦੋਂ ਖੋਲਦੇ ਹੋ, ਉਹਦੇ ਉੱਤੇ ਪਹਿਲਾ ਆਪਸ਼ਨ ਆਉਂਦਾ ਸ਼ੇਅਰ ਦਾ, ਦੂਸਰਾ ਆਪਸ਼ਨ ਆਉਂਦਾ ਮੈਨੇਜ ਐਕਸੈਸ ਦਾ। ਜਦੋਂ ਤੁਸੀਂ ਮੈਨੇਜ ਐਕਸੈਸ ਦਾ ਦੱਬਦੇ ਹੋ ਤਾਂ ਉਹਦੇ ਵਿੱਚ ਐਨੀਵਨ ਵਿਦ the link, ਤੇ ਉਹਨੂੰ ਜਦੋਂ ਉਹਨੂੰ ਚੇਂਜ ਕਰਨਾ ਆਪਾਂ, ਚੇਂਜ ਕਰਨ ਦੇ ਲਈ ਆਪਾਂ ਐਨੀਵਨ ਵਿਦ the link ਕਰਾਂਗੇ। ਉਹਨੂੰ ਰਿਸਟ੍ਰਿਕਟਡ ਰਿਸਟ੍ਰਿਕਟਡ ਆਪਸ਼ਨ ਆਉਂਦਾ ਉੱਥੇ, ਓਨਲੀ ਵਨ ਪਰਸਨ ਨਹੀਂ ਹੈਗਾ, ਐਨੀਵਨ ਵਿਦ the link ਕਰਾਂਗੇ ਤਾਂ ਉਹ ਜਦੋਂ ਹੋ ਜੂ, ਫਿਰ ਤੁਸੀਂ ਜਿਹਨੂੰ ਵੀ ਸ਼ੇਅਰ ਕਰੋਗੇ ਉਹ ਵੀਡੀਓ, ਤਾਂ ਤੁਹਾਡੀ ਵੀਡੀਓ ਉਹਨੂੰ ਦਿਸੂਗੀ, ਨਹੀਂ ਤੁਸੀਂ ਇਕੱਲੇ ਹੀ ਦੇਖ ਸਕੋਗੇ ਉਹਨੂੰ। ਤੁਹਾਡੀ ਵੀਡੀਓ ਅੱਗੇ ਜਾ ਕੇ ਕਿਸੇ ਨੂੰ ਦਿਖਾਈ ਨਹੀਂ ਦਊਗੀ। ਉਹਦੇ ਲਈ ਜੱਜਮੈਂਟ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਆ।
ਜੀ ਜੀ ਬਿਲਕੁਲ।
ਪਿਛਲੇ ਪਿਛਲੇ ਮਹੀਨੇ ਆਪਾਂ ਮੁਕਾਬਲੇ ਕਰਵਾਏ ਸੀਗੇ ਨਵੋਦਿਆ ਕ੍ਰਾਂਤੀ ਦੇ, ਉਹਦੇ ਵਿੱਚ ਸੇਮ ਇਹੀ ਪ੍ਰੋਬਲਮ ਆਈ ਸੀ। ਉਹਦੇ ਵਿੱਚ ਬਹੁਤ ਘੱਟ ਸੀਗੀਆਂ ਵੀਡੀਓਜ਼ ਜਿਹੜੀਆਂ ਜਾਂ ਫੋਟੋਜ਼ ਗੂਗਲ ਡਰਾਈਵ ਦੇ ਵਿੱਚ ਖੁੱਲੀਆਂ ਹੀ ਨਹੀਂ ਸੀ ਤੇ ਉਹਦੀ ਜੱਜਮੈਂਟ ਹੋਈ ਹੋਈ ਨਹੀਂ ਸੀ, ਤੇ ਬਹੁਤ ਕਾਲਸ ਆ ਰਹੀਆਂ ਸੀ ਕਿ ਜੱਜਮੈਂਟ ਤੁਸੀਂ ਦੇ ਨਹੀਂ ਰਹੇ ਵੀ ਉੱਥੇ।
ਹੂੰ ਹੂੰ
ਹੁਣ ਫਿਰ ਕੁਝ ਕਿਹਾ ਵੀ ਨਹੀਂ ਸੀ ਜਾ ਸਕਦਾ, ਫਿਰ ਉਹਦੇ ਲਈ ਉਹ ਐਵੇਂ ਹੀ ਬੰਦ ਕਰਤਾ ਉਹ। ਵੀ ਮੈਂ ਇਹ ਚਾਹੁੰਦੀ ਹਾਂ ਵੀ ਇਹ ਚੀਜ਼ ਸਾਡੇ ਇੱਥੇ ਪ੍ਰੋਬਲਮ ਨਾ ਆਵੇ। ਅਗਰ ਤੁਹਾਨੂੰ ਇਸ ਚੀਜ਼ ਦੀ ਗੂਗਲ ਡਰਾਈਵ ਦੇ ਵਿੱਚ ਪ੍ਰੋਬਲਮ ਆਊ ਤਾਂ ਮੇਰੇ ਖਿਆਲ ਦੇ ਵਿੱਚ ਤੁਸੀਂ YouTube ਦੀ ਹੀ ਵਰਤੋਂ ਕਰਿਓ।
ਹੂੰ
ਆਪਣੇ ਕੋਲ ਕਿਸੇ ਦੀ ਕੁਆਇਰੀ ਆਈ ਸੀ ਕਿ YouTube ਹਰ ਇੱਕ ਕੋਲੇ ਨਹੀਂ ਚੱਲਦਾ ਹੈਗਾ, ਤਾਂ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਜਿਹੜਾ ਵੀ ਇਨਸਾਨ ਕੋਈ ਵੀ ਜਿਹੜਾ ਐਂਡਰੋਇਡ ਫੋਨ ਯੂਜ਼ ਕਰ ਰਿਹਾ, ਉਹਦੇ ਵਿੱਚ ਗੂਗਲ ਚਲਾ ਰਿਹਾ, ਜਦੋਂ ਆਪਾਂ ਫੋਨ ਲੈ ਲਿਆ, ਗੂਗਲ ਜਦੋਂ ਚਲਾਉਣਾ, ਉਦੋਂ ਆਪਾਂ ਆਪਣੇ ਫੋਨ ਦੇ ਉੱਤੇ ਆਪਾਂ ਫੋਨ ਲੌਗਇਨ ਕਰਦੇ ਹਾਂ ਆਪਣਾ, ਉੱਥੇ ਗੂਗਲ ਅਕਾਊਂਟ ਬਣਦਾ ਆਪਣਾ।
ਹੂੰ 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 ਬਿਲਕੁਲ।
ਜਦੋਂ ਵੀ ਆਪਣਾ ਗੂਗਲ ਅਕਾਊਂਟ ਬਣ ਗਿਆ ਤਾਂ ਇਹਦਾ ਮਤਲਬ ਆਪਣੀ YouTube ਆ ਜਿਹੜੀ ਉਹ ਚੱਲ ਪਈ। ਉਹ ਫਿਰ ਉਸ ਤੋਂ ਬਾਅਦ ਆਪਾਂ ਨੂੰ YouTube ਤੇ ਕੋਈ ਵੀ ਲੌਗਇਨ ਜਾਂ ਕੁਝ ਵੀ ਕਰਨ ਦੀ ਲੋੜ ਨਹੀਂ ਹੁੰਦੀ ਹੈਗੀ।
ਜੀ।
ਉਸ ਤੋਂ ਬਾਅਦ ਆਪਾਂ YouTube ਦੇ ਉੱਤੇ ਜਿਹੜੀ ਆਪਣੀ ਵੀਡੀਓ ਆ ਉਹ ਆਪਣੇ ਅਕਾਊਂਟ ਦੇ ਵਿੱਚ ਅਪਲੋਡ ਕਰ ਸਕਦੇ ਹਾਂ।
ਹੂੰ
ਵੀ ਇਹ ਕਈ ਵਾਰੀ ਦੇਖਦੇ ਨਹੀਂ ਹੈਗੇ ਆਪਾਂ।
ਜੀ ਬਿਲਕੁਲ। ਹੂੰ
YouTube ਜਦੋਂ ਆਪਾਂ ਖੋਲਦੇ ਹਾਂ, ਮੰਨ ਲਓ YouTube ਖੋਲਿਆ ਤਾਂ YouTube ਤੇ ਸੱਜੇ ਹੱਥ ਯੂ ਲਿਖਿਆ ਹੁੰਦਾ ਗੋਲ ਚੱਕਰ ਬਣਾ ਕੇ, ਉਹ 'ਚ ਜਿਹਨੇ ਫੋਟੋ ਲਾਈ ਹੋਈ ਆ ਉਹਦੀ ਫੋਟੋ ਆਪਣੀ ਹੁੰਦੀ ਆ।
ਹੂੰ
ਅਦਰਵਾਈਜ਼ ਜਿਹਨੇ ਨਹੀਂ ਕੁਛ ਆਪਣਾ ਦੇਖਿਆ ਕਦੇ ਹਨਾ ਵੀ ਮੈਂ ਆਪਣੀ ਵੀਡੀਓ ਅਪਲੋਡ ਕਰਨੀ ਆ, ਉਹਦੇ ਨੀਚੇ ਯੂ ਲਿਖਿਆ ਹੋਊਗਾ, ਫੋਟੋ ਚਾਹੇ ਕੁਛ ਵੀ ਨਾ ਹੋਵੇ ਉੱਥੇ, ਤੁਸੀਂ ਉਹ ਦੱਬੋਗੇ ਤਾਂ ਤੁਹਾਡਾ ਅਕਾਊਂਟ YouTube ਦੇ ਵਿੱਚ ਖੁੱਲ ਜੂਗਾ।
ਹੂੰ ਹੂੰ ਜੀ ਬਿਲਕੁਲ ਬਿਲਕੁਲ।
ਜੀ
ਮੈਨੂੰ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਸਮੇਂ 'ਚ ਕੋਈ YouTube ਦੀ ਵਰਤੋਂ ਨਹੀਂ ਕਰਦਾ, ਕਿਉਂਕਿ ਜਿਹੜੀਆਂ ਆਪਾਂ ਨੂੰ ਵੀਡੀਓਜ਼ ਆਉਂਦੇ ਨੇ ਮੋਸਟਲੀ ਉਹ YouTube ਦੀਆਂ ਹੁੰਦੀਆਂ ਨੇ।
ਜੀ ਜੀ
ਜਦੋਂ ਆਪਾਂ ਖੋਲਦੇ ਹਾਂ, ਉਹਨਾਂ ਨੂੰ ਦੇਖਦੇ ਹਾਂ ਤਾਂ ਆਪਣਾ ਵੀ ਉੱਥੇ ਅਕਾਊਂਟ ਹੁੰਦਾ।
ਬਿਲਕੁਲ
ਉਹ ਬਿਲਕੁਲ ਤੁਸੀਂ ਸਹੀ ਦੱਸਿਆ ਕਿ ਨੀਚੇ ਜਦੋਂ ਅਸੀਂ ਸਕਰੀਨ ਤੇ ਜਾਂਦੇ ਹਾਂ, ਸਾਈਡ ਤੇ ਇੱਕ ਗੋਲ ਦੇ ਵਿੱਚ ਯੂ ਲਿਖਿਆ ਹੁੰਦਾ, ਯੂ ਦਾ ਮਤਲਬ ਇਹ ਤੁਹਾਡਾ ਅਕਾਊਂਟ ਹੈ।
ਬਿਲਕੁਲ। ਹੂੰ ਬਿਲਕੁਲ।
ਜਦੋਂ ਤੁਸੀਂ ਉਹਨੂੰ ਓਪਨ ਕਰੋਗੇ, ਅਗਰ ਤੁਹਾਡਾ ਅਕਾਊਂਟ ਬਣਿਆ ਹੋਇਆ ਤਾਂ ਉਹਦਾ ਨਾਮ ਹੋਏਗਾ ਜੋ ਵੀ ਤੁਸੀਂ ਰੱਖਿਆ, ਜੇ ਤੁਸੀਂ ਸਕੂਲ ਦੇ ਨਾਮ ਤੇ ਬਣਾਇਆ, ਤੁਸੀਂ ਆਪਣੇ ਨਾਮ ਤੇ ਬਣਾਇਆ ਜਾਂ ਆਪਣੇ ਬੱਚੇ ਦੇ ਨਾਮ ਤੇ ਬਣਾਇਆ।
ਹੂੰ
ਅਗਰ ਨਹੀਂ ਬਣਾਇਆ ਤਾਂ ਤੁਹਾਡੀ ਉੱਥੇ ਆਈਡੀ ਆਉਂਦੀ ਹੁੰਦੀ ਹੈ, ਯੂਜ਼ਰ ਆਈਡੀ ਵਗੈਰਾ ਲਿਖ ਕੇ ਕੁਝ ਡਿਜਿਟ ਹੁੰਦੇ ਨੇ, ਉਹ ਆਟੋਮੈਟਿਕ ਚੱਕ ਲੈਂਦਾ ਉਹ ਗੂਗਲ ਤੋਂ ਵੀ।
ਜੀ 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 ਜੀ
ਜਿਹੜਾ ਵੀ ਅਗਰ ਤੁਸੀਂ ਕੁਝ ਨਹੀਂ ਵੀ ਫਿਲ ਕਰਦੇ ਤਾਂ ਵੀ ਤੁਹਾਡਾ ਅਕਾਊਂਟ ਗੂਗਲ ਇਹ ਤੇ ਸੌਰੀ YouTube ਤੇ ਹੁੰਦਾ। ਉਹਦੇ 'ਚ ਜੇ ਵੀਡੀਓ ਤੁਸੀਂ ਕਿਸ ਤਰ੍ਹਾਂ ਅਪਲੋਡ ਕਰਨੀ ਹੈ, ਜਿਵੇਂ ਤੁਸੀਂ ਪਹਿਲਾਂ ਗੈਲਰੀ 'ਚੋਂ ਆਪਣੀ ਜਿਹੜੀ ਵੀਡੀਓ ਬੱਚੇ ਦੀ ਬਣਾਈ ਹੈ ਉਹ ਗੈਲਰੀ 'ਚ ਸੇਵ ਹੋ ਗਈ, ਉਹਨੂੰ ਗੈਲਰੀ 'ਚੋਂ ਚੱਕਣਾ ਹੈ।
ਹੂੰ
ਉਹਨੂੰ ਜਦੋਂ ਤੁਸੀਂ ਸ਼ੇਅਰ 'ਚ ਲੈ ਕੇ ਜਾਣਾ ਤਾਂ ਅੱਗੇ ਤੁਹਾਡੇ ਕੋਲ ਮਲਟੀਮੀਡੀਆ ਜਿਹੜੇ ਉਹ ਖੁੱਲ ਜਾਂਦੇ ਨੇ ਅਲੱਗ-ਅਲੱਗ, ਜਿਵੇਂ ਤੁਹਾਡੇ ਫੋਨ 'ਚ Facebook ਚੱਲਦੀ ਹੈ, You Tube ਚੱਲਦੀ ਹੈ, ਸ਼ੇਅਰ ਚੱਲਦਾ ਹੈ ਨਾ, ਸ਼ੇਅਰ ਚੈਟ, ਕੋਈ ਵੀ ਜਿੱਦਾਂ ਦੇ ਜਿਹੜੇ ਜਿਹੜੇ ਆਪਾਂ ਅਕਾਊਂਟਸ ਯੂਜ਼ ਕਰਦੇ ਹਾਂ, ਉਹ ਤੋਂ ਤੁਸੀਂ YouTube ਨੂੰ ਕਲਿੱਕ ਕਰੋਗੇ।
ਜੀ। ਬਿਲਕੁਲ।
YouTube, ਜਦੋਂ ਤੁਸੀਂ YouTube ਨੂੰ ਕਲਿੱਕ ਕਰਤਾ ਤਾਂ ਉੱਥੇ ਤੁਹਾਡਾ ਉਹ ਜਿਹੜਾ ਅਕਾਊਂਟ ਆ ਉਹ ਖੁੱਲ ਜਾਣਾ, ਮਤਲਬ ਜਾ ਕੇ।
ਬਿਲਕੁਲ।
ਤੇ ਜਦੋਂ ਤੁਸੀਂ ਸ਼ੇਅਰ ਦੀ ਆਪਸ਼ਨ ਕੀਤੀ ਹੈ ਕਿ YouTube ਤੇ ਸ਼ੇਅਰ ਕਰਨੀ ਹੈ, ਤਾਂ ਤੁਹਾਡਾ ਆਪਣਾ ਹੀ ਅਕਾਊਂਟ ਖੁੱਲੂਗਾ ਜਾ ਕੇ ਉੱਥੇ, ਫਿਰ ਤੁਸੀਂ ਲੋਕਾਂ ਦੇ ਅਕਾਊਂਟ 'ਚ ਨਹੀਂ ਜਾ ਸਕਦੇ।
ਜੀ। ਬਿਲਕੁਲ।
ਤੇ ਉੱਥੇ ਫਿਰ ਤੁਹਾਡਾ ਜਦੋਂ ਸਕਰੀਨ ਆਊਗੀ, ਉੱਥੇ ਵੀ ਜਿੱਥੇ ਤੁਸੀਂ ਅਪਲੋਡ ਦੀ ਆਪਸ਼ਨ ਹੁੰਦੀ ਹੈ, ਉਹਦੇ ਨੀਚੇ ਕੁਝ ਸੈਟਿੰਗਸ ਹੁੰਦੀਆਂ ਨੇ, ਉਹਦੇ 'ਚ ਤੁਸੀਂ ਵਿਜ਼ੀਬਿਲਟੀ ਤੇ ਜਾਣਾ।
ਹੂੰ।
ਵਿਜ਼ੀਬਿਲਟੀ ਨਾਮ ਦੀ ਇੱਕ ਸੈਟਿੰਗ ਹੋਊਗੀ, ਜ਼ਿਆਦਾਤਰ ਉਹ ਪਬਲਿਕ ਕੀਤੀ ਹੁੰਦੀ ਹੈ, ਮਤਲਬ ਕਿ ਹਰ ਇੱਕ ਨੂੰ ਸ਼ੋਅ ਹੋਵੇ ਸਾਡੀ ਜਿਹੜੀ ਵੀਡੀਓ ਆ।
ਜੀ। ਹੂੰ।
ਪਹਿਲਾ ਆਪਸ਼ਨ ਪਬਲਿਕ ਦਾ ਹੋਊਗਾ, ਦੂਜਾ ਅਨਲਿਸਟਡ ਤੇ ਲਾਸਟ ਵਾਲਾ ਹੋਊਗਾ ਪ੍ਰਾਈਵੇਟ।
ਬਿਲਕੁਲ।
ਤੁਸੀਂ ਪਹਿਲਾ ਵੀ ਨਹੀਂ ਕਰਨਾ, ਲਾਸਟ ਵੀ ਨਹੀਂ ਕਰਨਾ, ਵਿੱਚ ਵਾਲਾ ਕਰਨਾ ਜਿਹਦਾ ਜਿਹਦੇ ਤੇ ਲਿਖਿਆ ਹੋਊਗਾ ਅਨਲਿਸਟਡ।
ਬਿਲਕੁਲ। ਜੀ।
ਅਨਲਿਸਟਡ ਤੋਂ ਤੁਸੀਂ ਕਲਿੱਕ ਕਰਨਾ, ਉਹਨੂੰ ਓਕੇ ਕਰਨਾ। ਉਹਦੇ ਸਾਹਮਣੇ ਹੀ ਐਵੇਂ ਤੀਰ ਦਾ ਐਰੋ ਦਾ ਨਿਸ਼ਾਨ ਬਣਿਆ, ਉਹ ਤੋਂ ਫਿਰ ਤੁਸੀਂ ਬੈਕ ਚਲੇ ਜਾਣਾ ਤੇ ਉੱਪਰ ਅਪਲੋਡ ਦੀ ਆਪਸ਼ਨ ਹੈ, ਉੱਥੇ ਤੁਸੀਂ ਨੇ ਇੱਕ ਹੈਸ਼ਟੈਗ ਲਾਉਣਾ ਹੈ।
ਹੂੰ।
ਹੈਸ਼ਟੈਗ ਕੀ ਹੈ? ਹੈਸ਼ਟੈਗ ਲਗਾ ਕੇ ਸਿੱਖਿਆ ਅਤੇ ਕਲਾ ਮੰਚ ਨਵੇਂ ਦਿਸਹੱਦੇ, ਇਹ ਤੁਸੀਂ ਟਾਈਪ ਕਰੋਗੇ ਟਾਈਟਲ ਦੇ ਵਿੱਚ ਜਾ ਕੇ, ਜਿੱਥੇ ਆਪਾਂ ਆਪਣੀ ਵੀਡੀਓ ਨੂੰ ਕੋਈ ਨਾਮ ਦਿੰਨੇ ਆ ਜਾਂ ਕੋਈ ਵੀਡੀਓ ਸੰਬੰਧੀ ਜਾਣਕਾਰੀ ਭਰਦੇ ਆ, ਉੱਥੇ ਤੁਸੀਂ ਹੈਸ਼ਟੈਗ ਲਾ ਕੇ ਸਿੱਖਿਆ ਤੇ ਕਲਾ ਮੰਚ ਨਵੇਂ ਦਿਸਹੱਦੇ, ਜਾਂ ਇਹਨੂੰ ਪਹਿਲਾਂ ਹੀ ਤੁਸੀਂ ਕਿਤੇ ਲਿਖ ਕੇ ਉਹਨੂੰ ਕਾਪੀ ਕਰ ਲਿਓ, ਉੱਥੇ ਤੁਸੀਂ ਉਂਗਲ ਲਾਓਗੇ ਪੇਸਟ ਦੀ ਆਪਸ਼ਨ ਆ ਜਾਣੀ ਹੈ, ਜਾਂ ਫਿਰ ਉੱਥੇ ਤੁਸੀਂ ਸਿੰਪਲ ਟਾਈਪ ਵੀ ਕਰ ਸਕਦੇ ਹੋ।
ਜੀ। ਹੂੰ। ਜੀ।
ਇਹ ਤੁਸੀਂ ਟਾਈਟਲ 'ਚ ਲਿਖਣਾ।
ਬਿਲਕੁਲ।
ਉਸ ਤੋਂ ਬਾਅਦ ਤੁਸੀਂ ਸੈਕੰਡ ਤੁਹਾਡੀ ਅਪਲੋਡ ਦੀ ਆਪਸ਼ਨ ਆ ਜਾਣੀ ਹੈ ਉੱਪਰ, ਤੁਸੀਂ ਵੀਡੀਓ ਉੱਥੇ ਜਾ ਕੇ ਅਪਲੋਡ ਕਰ ਦੇਣੀ ਹੈ। ਉਹਦੀ ਤੁਸੀਂ ਵੇਟ ਕਰਨੀ ਹੈ ਜਿੰਨੀ ਦੇਰ ਉਹ ਬਲੂ ਉੱਪਰ ਡਾਟ ਆਉਂਦੇ ਹੁੰਦੇ ਨੇ, ਐਵੇਂ ਚੈੱਕ ਜਿਹਾ ਬਣਿਆ ਹੋਇਆ ਵੀ, ਹਾਂ ਟਾਈਮ ਲੱਗਦਾ।
ਜੀ। ਟਾਈਮ ਲੱਗੇਗਾ, ਬਿਲਕੁਲ।
ਜੇ ਤੁਸੀਂ ਉਹਨੂੰ ਵਿਚਕਾਰੋਂ ਕੱਟਤਾ ਹੋ ਸਕਦਾ ਨਾ ਅਪਲੋਡ ਹੋਵੇ। ਤੁਸੀਂ ਉਹਨੂੰ ਉਦੋਂ ਤੱਕ ਮਤਲਬ ਉਹਦੀ ਵੇਟ ਕਰਨੀ ਹੈ ਜਦੋਂ ਤੱਕ ਉੱਥੇ ਆਉਂਦਾ ਹੈ ਰੈਡੀ ਟੂ ਵਾਚ।
ਬਿਲਕੁਲ। ਹੂੰ।
ਐਂਡ 'ਚ ਜਦੋਂ ਕਈ ਵਾਰ ਪ੍ਰੋਸੈਸਰ ਹੰਡਰਡ ਪਰਸੈਂਟ ਹੋ ਕੇ ਉਹ ਫੇਰ ਨੱਬੇ ਤੋਂ ਚੱਲ ਪੈਂਦਾ ਜਾਂ ਅੱਸੀ ਤੋਂ ਚੱਲ ਪੈਂਦਾ।
ਬਿਲਕੁਲ, ਬਿਲਕੁਲ।
ਹਾਂ, ਇਹ ਚੀਜ਼ਾਂ ਤੁਸੀਂ ਧਿਆਨ 'ਚ ਰੱਖਣੀਆਂ ਨੇ।
ਹੂੰ।
ਪਹਿਲਾਂ ਕੋਈ ਹੋਰ ਵੀਡੀਓ ਅਪਲੋਡ ਕਰਕੇ ਦੇਖ ਲਿਓ ਬੇਸ਼ੱਕ, ਤੇ ਉਹ ਉਹਦਾ ਤੁਸੀਂ
ਜਦੋਂ ਤੱਕ ਉਹਨਾਂ ਨੂੰ ਖੁਦ ਨੂੰ ਦਿਖਾਈ ਨਹੀਂ ਦਿੰਦੀ, ਉਦੋਂ ਤੱਕ ਉਹ ਅਪਲੋਡ ਨਹੀਂ ਹੋਈ।
ਹਾਂ ਬਿਲਕੁਲ ਜੀ, ਜਦੋਂ ਤੁਸੀਂ ਰੈਡੀ ਟੂ ਵਾਚ ਉੱਥੇ ਮੈਸੇਜ ਆ ਜਾਊਗਾ, ਉਹ ਤੋਂ ਬਾਅਦ ਤੁਸੀਂ ਉਹਨੂੰ ਚਲਾ ਕੇ ਵੀ ਦੇਖਣਾ, ਉੱਥੋਂ ਪਲੇ ਤੋਂ ਜਾ ਕੇ ਉਹਨੂੰ ਚਲਾ ਕੇ ਦੇਖਣਾ, ਤੁਹਾਡੀ ਆਵਾਜ਼ ਕਲੀਅਰਟੀ ਸਾਰਾ ਕੁਝ ਪੂਰਾ।
ਹੂੰ।
ਫਿਰ ਨੀਚੇ ਆਪਸ਼ਨਸ ਆਉਣਗੀਆਂ ਸ਼ੇਅਰ ਦੀ, ਕਾਪੀ ਲਿੰਕ ਦੀ। ਜਦੋਂ ਸ਼ੇਅਰ ਕਰੋਗੇ, ਸ਼ੇਅਰ ਦੇ ਨੀਚੇ ਤਿੰਨ ਆਪਸ਼ਨ ਖੁੱਲਣਗੀਆਂ, ਕਾਪੀ ਲਿੰਕ, ਉੱਥੇ ਮਤਲਬ ਐਵੇਂ ਡੱਬੀ ਜੀ ਬਣੀ ਹੁੰਦੀ ਹੈ, ਕਾਪੀ ਲਿੰਕ ਤੁਸੀਂ ਕਰੋਗੇ, ਉਹ ਤੁਹਾਡਾ ਲਿੰਕ ਕਾਪੀ ਦਾ ਉੱਪਰ ਮੈਸੇਜ ਆ ਜਾਊਗਾ ਲਿੰਕ ਕਾਪੀਡ, ਉਹਨੂੰ ਤੁਸੀਂ ਚੱਕੋਗੇ।
ਹਾਂ, ਬਿਲਕੁਲ। ਹੂੰ। ਬਿਲਕੁਲ।
ਉਹ ਤੋਂ ਬਾਅਦ ਤੁਸੀਂ ਗੂਗਲ ਫਾਰਮ ਤੇ ਜਾਓਗੇ, ਜਿੱਥੇ ਤੁਸੀਂ ਉਹ ਪੇਸਟ ਕਰਨਾ, ਲਿੰਕ ਪੇਸਟ ਦੀ ਆਪਸ਼ਨ ਹੈ, ਉੱਥੇ ਜਾ ਕੇ ਤੁਸੀਂ ਉਹਨੂੰ ਪੇਸਟ ਕਰ ਦੋਗੇ। ਇਹ ਚੀਜ਼ਾਂ ਤੁਸੀਂ ਦੋ ਦੋ ਨਾਲ ਪੈਰਲਲ ਵੀ, ਕਿਉਂਕਿ ਪਹਿਲਾਂ ਜਦੋਂ ਅਪਲੋਡ ਕੀਤੀ ਹੋਊਗੀ ਤਾਂ ਤੁਸੀਂ ਨਾਲ ਦੀ ਨਾਲ ਉੱਥੋਂ ਲਿੰਕ ਕਾਪੀ ਕਰੋਗੇ ਤੇ ਗੂਗਲ ਫਾਰਮ 'ਚ ਜਾ ਕੇ ਪੇਸਟ ਕਰ ਦੋਗੇ।
ਬਿਲਕੁਲ।
ਤੇ ਇਹ ਤੋਂ ਬਾਅਦ ਮਨਦੀਪ, ਗੂਗਲ ਫਾਰਮ ਬਾਰੇ ਆਪਾਂ ਥੋੜੀ ਜਿਹੀ ਜਾਣਕਾਰੀ ਦੇ ਦਈਏ ਕਿ ਗੂਗਲ ਫਾਰਮ ਕਿਵੇਂ ਭਰਨਾ।
ਬਿਲਕੁਲ।
ਹਾਂਜੀ ਮਨਦੀਪ।
ਜੀ। ਜੀ ਬਿਲਕੁਲ, ਇੱਥੇ ਇੱਕ ਥੋੜਾ ਜਿਹਾ ਮੈਂ ਹੋਰ ਕਹਿਣਾ ਚਾਹਾਂਗੀ ਕਿ ਜਦੋਂ ਜਿਵੇਂ ਤੁਸੀਂ ਦੱਸਿਆ ਨਾ, ਦੱਸ ਹੀ ਦਿੱਤਾ ਵੈਸੇ ਵੀ, ਕਈ ਵਾਰ ਹੁੰਦਾ ਵੀ ਸਾਨੂੰ ਕਾਪੀ ਕਿਵੇਂ ਕਰਨਾ, ਕਾਪੀ ਪੇਸਟ ਦਾ ਨਹੀਂ ਪਤਾ ਲੱਗਦਾ ਹੈਗਾ।
ਹੂੰ ਹੂੰ ਹੂੰ
ਸ਼ੇਅਰ ਦਾ ਬਟਨ ਦੱਬਣਾ, ਫੇਰ ਕਾਪੀ ਦਾ ਲਿੰਕ ਆਊਗਾ ਵੀ ਤੁਸੀਂ ਕਾਪੀ ਕਰ ਸਕਦੇ ਹੋ, ਹੈ ਨਾ।
ਜੀ ਬਿਲਕੁਲ ਬਿਲਕੁਲ।
ਇੱਕ ਵਾਰੀ ਤੁਸੀਂ ਕੋਈ ਵੀ ਚੀਜ਼ ਕਾਪੀ ਕਰ ਲਈ ਤਾਂ ਉਸ ਤੋਂ ਬਾਅਦ ਜਿਹੜਾ ਮਰਜ਼ੀ ਤੁਸੀਂ ਖੋਲੋ, ਗੂਗਲ ਫਾਰਮ ਖੋਲੋ, ਕੁਝ ਹੋਰ ਜੋ ਮਰਜ਼ੀ ਖੋਲੋ, ਜਦੋਂ ਤੱਕ ਤੁਸੀਂ ਉਹਨੂੰ ਪੇਸਟ ਨਹੀਂ ਕਰਦੇ ਤੁਹਾਡਾ ਉਹ ਕਾਪੀ ਹੀ ਰਹੂਗਾ।
ਜੀ ਬਿਲਕੁਲ ਬਿਲਕੁਲ।
ਹਾਂਜੀ, ਇਹ ਬਹੁਤ ਬਹੁਤ ਨੂੰ ਨਹੀਂ ਪਤਾ ਹੁੰਦਾ ਇਹ ਚੀਜ਼, ਜਿਹਨੇ ਨਾ ਕਰਕੇ ਦੇਖੀ ਹੋਵੇ, ਹੈ ਨਾ।
ਹੂੰ ਹੂੰ ਹਾਂਜੀ ਹਾਂ, ਬਿਲਕੁਲ। ਉਹਦੇ ਉੱਪਰ ਤਾਂ ਕਾਪੀ ਲਿੰਕ ਲਿਖਿਆ ਹੁੰਦਾ, ਤੁਸੀਂ ਕਰੋਗੇ ਨਾਲ ਦੀ ਨਾਲ ਤੁਹਾਨੂੰ ਮੈਸੇਜ ਵੀ ਆਊਗਾ ਲਿਖੇ ਲਿਖ ਕੇ ਵੀ ਲਿੰਕ ਕਾਪੀ।
ਜੀ ਬਿਲਕੁਲ ਬਿਲਕੁਲ।
ਤੇ ਕਈ ਵਾਰ ਜਿਵੇਂ ਆਪਾਂ ਨੂੰ ਉੱਥੇ ਕਾਪੀ ਪੇਸਟ ਦੀ ਆਪਸ਼ਨ ਆਉਂਦੀ ਹੁੰਦੀ ਹੈ, ਜਦੋਂ ਤੁਸੀਂ ਉੱਥੇ ਜਿੱਥੇ ਪੇਸਟ ਕਰਨਾ ਹੋ ਉੱਥੇ ਜਦੋਂ ਤੁਸੀਂ ਆਪਣੀ ਉਂਗਲ ਰੱਖੋਗੇ ਤਾਂ ਉੱਥੇ ਪੇਸਟ ਦੀ ਆਪਸ਼ਨ ਆ ਜੂਗੀ ਨਾਲ ਦੀ ਨਾਲ। ਜਦੋਂ ਤੁਸੀਂ ਪੇਸਟ ਕਰੋਗੇ ਤਾਂ ਉਹ ਲਿੰਕ ਦੀ ਜਿਹੜੀ ਮਤਲਬ ਜੋ ਵੀ ਉਹਦੀ ਡਿਜਿਟਸ ਵਗੈਰਾ ਹੋਣਗੇ ਉੱਥੇ ਲਿਖੇ ਜਾਣਗੇ ਉਹ।
ਜੀ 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 ਬਿਲਕੁਲ। ਤੇ ਉਸ ਤੋਂ ਬਾਅਦ ਹੁਣ ਆਪਾਂ, ਹਾਂਜੀ,
ਇਹ ਗੂਗਲ ਫਾਰਮ ਤੁਸੀਂ ਇੰਡੀਵਿਜੂਅਲ ਦਾ ਦੱਸ ਦਿਓ, ਟੀਮ ਦਾ ਮੈਂ ਦੱਸ ਦਾਂਗੀ।
ਜੀ ਬਿਲਕੁਲ। ਜਿਵੇਂ ਮੈਂ ਸੋਲੋ ਡਾਂਸ ਦਾ ਕੱਢਿਆ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਕੋਲ ਆਉਂਦਾ ਸਕੂਲ ਦਾ ਨਾਮ, ਹੈ ਨਾ।
ਹੂੰ ਹੂੰ
ਇੱਕ ਜੈਸੇ ਇਹ ਤਾਂ ਨਹੀਂ ਰੱਖਿਆ ਕੁਝ ਵੀ ਪੰਜਾਬੀ ਇੰਗਲਿਸ਼ ਦਾ ਕੁਝ?
ਨਹੀਂ, ਉਹ ਉਹਨਾਂ ਦੀ ਮਰਜ਼ੀ ਹੈ ਵੀ ਜਿਹੜੀ ਲੈਂਗੁਏਜ ਉਹਨਾਂ ਨੂੰ ਕੰਫਰਟ ਲੱਗਦੀ ਹੈ।
ਓਕੇ, ਸਕੂਲ ਦਾ ਨਾਮ ਭਰਦਾ।
ਹੂੰ
ਉਸ ਤੋਂ ਬਾਅਦ ਜ਼ਿਲ੍ਹਾ, ਜਿਹੜਾ ਸਕੂਲ ਦਾ ਨਾਮ ਤੁਸੀਂ ਐਡ ਕਰਨਾ, ਆਪ ਟਾਈਪ ਕਰਨਾ।
ਹੂੰ ਹੂੰ
ਜ਼ਿਲ੍ਹਾ ਜਿਹੜਾ ਉਹ ਆਪਣੇ ਲਾਏ ਹੋਏ ਨੇ, ਹਨਾ, ਉਹਦੇ ਵਿੱਚ ਉਹ ਤੁਸੀਂ ਆਪਣਾ ਜ਼ਿਲ੍ਹਾ ਜਿਹੜਾ ਸਿਲੈਕਟ ਕਰ ਲੈਣਾ।
ਡ੍ਰੌਪ ਡਾਊਨ ਸਿਲੈਕਟ ਕਰ ਲੈਣਾ।
ਬਿਲਕੁਲ, ਹਾਂਜੀ, ਮੈਂ
ਹਾਂਜੀ ਹਾਂ, ਤੇਈ ਜ਼ਿਲ੍ਹਿਆਂ ਦੀ ਲਿਸਟ ਹੈ ਉੱਥੇ, ਜਦੋਂ ਤੁਸੀਂ ਉਹਨੂੰ ਕਲਿੱਕ ਕਰੋਗੇ ਤੇਈ ਜ਼ਿਲ੍ਹੇ ਖੁੱਲਣਗੇ, ਤੁਸੀਂ ਆਪਣੇ ਜ਼ਿਲ੍ਹੇ ਨੂੰ ਕਲਿੱਕ ਕਰ ਲਿਓ।
ਬਿਲਕੁਲ, ਜੀ ਜੀ ਬਿਲਕੁਲ। ਤੇ ਉਸ ਤੋਂ ਬਾਅਦ ਵਿਦਿਆਰਥੀ ਦਾ ਰਜਿਸਟ੍ਰੇਸ਼ਨ ਨੰਬਰ, ਰਜਿਸਟ੍ਰੇਸ਼ਨ ਨੰਬਰ ਹਰ ਇੱਕ ਬੱਚੇ ਦਾ ਆਪਾਂ ਭੇਜ ਵੀ ਦਿੱਤਾ। ਅਗਰ ਕਿਸੇ ਨੂੰ ਅਜੇ ਵੀ ਨਹੀਂ ਪਤਾ ਲੱਗਦਾ ਤਾਂ ਪਲੀਜ਼ ਉਹ ਕਾਲ ਕਰਕੇ ਰਜਿਸਟਰ, ਅਗਰ ਅਗਰ ਤੁਸੀਂ ਗੂਗਲ ਫਾਰਮ ਭਰਿਆ ਪਹਿਲਾਂ, ਰਜਿਸਟ੍ਰੇਸ਼ਨ ਕਰਵਾਈ ਆ, ਤਾਂ ਤੁਹਾਨੂੰ ਰਜਿਸਟ੍ਰੇਸ਼ਨ ਨੰਬਰ ਜ਼ਰੂਰ ਅਲਾਟ ਹੋਇਆ ਹੋਇਆ।
ਹੂੰ ਹੂੰ
ਤੇ ਅਗਰ ਤੁਹਾਨੂੰ ਨਹੀਂ ਮਿਲ ਰਿਹਾ ਤਾਂ ਕਾਲ ਕਰੋ, ਇੰਚਾਰਜ ਨੂੰ ਕਾਲ ਕਰੋ, ਜਿਹੜੇ ਵੀ ਜਿਵੇਂ ਸੋਲੋ ਡਾਂਸ ਦੇ ਜਿਹੜੇ ਵੀ ਇੰਚਾਰਜ ਨੇ ਉਹਨਾਂ ਨੂੰ ਕਾਲ ਕਰੋ ਜਾਂ ਸਾਨੂੰ ਕਾਲ ਕਰੋ, ਜਿਹਨੂੰ ਮਰਜ਼ੀ ਕਰ ਸਕਦੇ ਹੋ, ਤੁਹਾਨੂੰ ਰਜਿਸਟ੍ਰੇਸ਼ਨ ਨੰਬਰ ਮਿਲੂਗਾ।
ਹੂੰ
ਰਜਿਸਟ੍ਰੇਸ਼ਨ ਨੰਬਰ ਭਰਨਾ ਬਹੁਤ ਜ਼ਰੂਰੀ ਆ, ਇਹਦੇ ਬਿਨਾਂ ਗੂਗਲ ਫਾਰਮ ਫਿਲ ਨਹੀਂ ਹੋਣਾ ਹੈਗਾ।
ਜੀ
ਅਗਰ ਤੁਸੀਂ ਗਲਤ ਭਰਿਆ ਤਾਂ ਤੁਹਾਡਾ ਬੱਚਾ ਜਿਹੜਾ ਉਹ ਕੰਸੀਡਰ ਨਹੀਂ ਹੋਊਗਾ। ਤੇ ਉਸ ਤੋਂ ਬਾਅਦ ਗੂਗਲ ਫਾਰਮ ਭਰਤਾ ਤੇ ਗੂਗਲ ਫਾਰਮ ਦੇ ਵਿੱਚ ਪਹਿਲਾ ਪੇਜ ਭਰਿਆ ਗਿਆ।
ਜੀ ਬਿਲਕੁਲ।
ਉਸ ਤੋਂ ਬਾਅਦ ਨੈਕਸਟ ਦੇ ਵਿੱਚ ਜਾਵਾਂਗੇ, ਫਿਰ ਇਵੈਂਟ ਦਾ ਨਾਮ ਆ, ਉਹ ਵੀ ਆਪਾਂ ਪਹਿਲਾਂ ਹੀ ਦਿੱਤੇ ਹੋਏ ਨੇ, ਉਹ ਵੀ ਸਿਰਫ ਸਿਲੈਕਟ ਕਰਨਾ, ਤੁਸੀਂ ਕੁਝ ਨਹੀਂ ਲਿਖਣਾ ਹੈਗਾ ਉੱਤੇ।
ਹੂੰ
ਵਰਗ ਆ, ਉਹ ਵੀ ਸਿਲੈਕਟ ਕਰਨਾ ਕਿਹੜੇ ਵਰਗ ਦੇ ਵਿੱਚ ਤੁਸੀਂ ਪਾਰਟਿਸਿਪੇਟ ਕਰ ਰਹੇ ਹੋ। ਤੇ ਵਿਦਿਆਰਥੀ ਦਾ ਨਾਮ ਇਹ ਤੁਸੀਂ ਲਿਖੋਗੇ, ਟਾਈਪ ਕਰੋਗੇ, ਪਿਤਾ ਦਾ ਨਾਮ, ਜਮਾਤ, ਇਹ ਤਿੰਨੋਂ ਹੀ ਚੀਜ਼ਾਂ ਭਰਨੀਆਂ ਨੇ।
ਹੂੰ
ਉਸ ਤੋਂ ਬਾਅਦ ਮੋਬਾਈਲ ਨੰਬਰ ਗਾਈਡ ਅਧਿਆਪਕ ਦਾ ਭਰ ਸਕਦੇ ਹੋ ਤੁਸੀਂ, ਆਪਣਾ ਵੀ ਭਰ ਸਕਦੇ ਹੋ।
ਅਹ ਜਮਾਤ ਤੇ ਵੀ ਮਨਦੀਪ ਡ੍ਰੌਪ ਡਾਊਨ ਲੱਗਿਆ, ਉਹ ਵੀ ਸਿਲੈਕਟ ਕਰ ਸਕਦੇ ਨੇ।
ਜੀ ਬਿਲਕੁਲ, ਤੇ ਵਰਗ ਤੇ ਵੀ ਲੱਗਿਆ ਹੋਇਆ, ਤੇ ਮੈਂ ਸਾਰਾ ਨਾਲ ਦੀ ਨਾਲ ਭਰ ਕੇ ਫੇਰ ਹੀ ਕਰਦੀ ਹਾਂ, ਨਾਲੇ ਨਾਲ ਦੀ ਨਾਲ ਦੱਸਿਆ ਜਾਊਗਾ।
ਹੂੰ ਹੂੰ ਜੀ ਜੀ ਬਿਲਕੁਲ।
ਤੇ ਜਮਾਤ ਤੇ ਡ੍ਰੌਪ ਡਾਊਨ ਬਿਲਕੁਲ ਲੱਗਿਆ ਹੋਇਆ, ਜਮਾਤ ਸਿਲੈਕਟ ਕਰ ਲੈਣੀ ਆ। ਉਸ ਤੋਂ ਬਾਅਦ ਮੋਬਾਈਲ ਨੰਬਰ ਆ ਜਿਹੜਾ ਉਹ ਵੀ ਤੁਸੀਂ ਆਪਣਾ ਭਰ ਕੇ ਤੇ ਨੈਕਸਟ ਕਰਨਾ ਟਾਈਪ ਕਰਕੇ।
ਹੂੰ ਟਾਈਪ ਕਰ। ਹੂੰ
ਬਿਲਕੁਲ, ਨੈਕਸਟ ਦੇ ਵਿੱਚ ਫਿਰ ਗਾਈਡ ਅਧਿਆਪਕ ਦਾ ਨਾਮ ਆਏਗਾ।
ਹੂੰ
ਗਾਈਡ ਅਧਿਆਪਕ ਦਾ ਨਾਮ ਭਰ ਕੇ ਗਾਈਡ ਅਧਿਆਪਕ ਦਾ ਮੋਬਾਈਲ ਨੰਬਰ, ਪਹਿਲੇ ਦੇ ਵਿੱਚ ਮੇਰੇ ਖਿਆਲ 'ਚ ਆਪਣਾ ਹੀ ਮੋਬਾਈਲ ਨੰਬਰ ਭਰਨਾ, ਉਸ ਤੋਂ ਬਾਅਦ ਗਾਈਡ ਅਧਿਆਪਕ ਦਾ ਮੋਬਾਈਲ ਨੰਬਰ, ਤੇ ਉਸ ਤੋਂ ਬਾਅਦ ਹੈਗਾ You Tube ਜਾਂ Google Drive ਦਾ ਲਿੰਕ।
ਹੂੰ
ਜੋ ਵੀ ਤੁਸੀਂ ਲਿੰਕ ਲੈ ਲਿਆ, ਉਧਰੋਂ ਕਾਪੀ ਕਰ ਲਿਆ, ਤਾਂ ਇੱਥੇ ਤੁਸੀਂ ਸਟਿਲ ਰੱਖੋਗੇ ਥੋੜੀ ਦੇਰ, ਆਪਣੀ ਉਂਗਲ ਦਬਾ ਕੇ ਰੱਖੋਗੇ ਤਾਂ ਉੱਪਰ ਤੁਹਾਡੇ ਪੇਸਟ ਦਾ ਆਪਸ਼ਨ ਆ ਜਾਏਗਾ।
ਹੂੰ
ਤਾਂ ਇੱਥੇ ਤੁਸੀਂ ਉਹ ਪੇਸਟ ਕਰ ਦੇਣਾ ਜੋ ਵੀ ਤੁਹਾਡਾ ਲਿੰਕ ਤੁਸੀਂ ਕੀਤਾ ਹੋਇਆ, ਤੇ ਇਹਨੂੰ ਵਾਪਸ ਜਾ ਕੇ ਤੁਹਾਡਾ ਮੇਰੇ ਖਿਆਲ ਚ ਭਰਿਆ ਹੋਇਆ ਖਤਮ ਨਹੀਂ ਹੋਊਗਾ, ਤੁਸੀਂ ਦੁਬਾਰਾ ਵਾਪਸ ਜਾ ਕੇ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਓ ਇਹਨੂੰ ਗੂਗਲ ਫਾਰਮ ਨੂੰ।
ਹੂੰ ਜੀ।
ਗੂਗਲ ਫਾਰਮ ਜਿਹੜਾ ਭਰਿਆ ਹੋਇਆ ਤੁਹਾਡਾ ਮੇਰੇ ਖਿਆਲ ਚ ਨਹੀਂ ਡਿਲੀਟ ਹੋਊਗਾ, ਹੈ ਨਾ, ਜਦ ਤੱਕ ਤੁਸੀਂ ਕਲੀਅਰ ਨਹੀਂ ਕਰਦੇ ਹੈਗੇ।
ਹੂੰ ਬਿਲਕੁਲ, ਕਲੀਅਰ ਫਾਰਮ ਨਹੀਂ ਕਰਦੇ।
ਉਸ ਤੋਂ ਬਾਅਦ ਹੀ ਸਬਮਿਟ ਕਰਨਾ, ਸਬਮਿਟ ਬਹੁਤ ਧਿਆਨ ਨਾਲ ਕਰਨਾ, ਤੇ Google Drive ਦਾ ਲਿੰਕ ਆ ਜਾਂ ਜਿਹੜਾ You Tube ਦਾ ਲਿੰਕ ਆ ਉਹਨੂੰ ਵੀ ਪੂਰਾ ਧਿਆਨ ਨਾਲ ਕਰਨਾ, ਉਹਦੇ ਵਿੱਚ ਦੀ ਕੋਈ ਹੋਰ ਲਿੰਕ ਕਾਪੀ ਨਹੀਂ ਕਰਨਾ। ਕਈ ਵਾਰੀ ਆਪਾਂ ਕੁਝ ਹੋਰ ਕਰਨ ਲੱਗ ਜਾਂਦੇ ਆ ਨਾ, ਵੀ ਨਾਲ ਦੀ ਨਾਲ ਹੀ ਕਾਪੀ ਕਰਕੇ ਨਾਲ ਦੀ ਨਾਲ ਹੀ ਇੱਧਰ ਤੁਸੀਂ ਆਪਣਾ ਗੂਗਲ ਫਾਰਮ ਭਰਨਾ, ਤਾਂ ਕਿ ਕੋਈ ਹੋਰ ਵਿੱਚੋਂ ਲਿੰਕ ਕਾਪੀ ਪੇਸਟ ਨਾ ਹੋ ਜਾਵੇ।
ਹੂੰ ਹੂੰ
ਤੇ ਇੱਕ ਵਾਰੀ ਹੀ ਤੁਹਾਡਾ ਗੂਗਲ ਫਾਰਮ ਭਰਿਆ ਜਾਊਗਾ, ਇਸ ਲਈ ਇਹਨੂੰ ਬੜੇ ਹੀ ਧਿਆਨ ਨਾਲ ਸਾਵਧਾਨੀ ਦੇ ਨਾਲ ਭਰਨਾ।
ਜੀ।
ਅਗਰ ਕੋਈ ਗਲਤੀ ਵੀ ਹੋ ਜਾਂਦੀ ਹੈ, ਮੰਨ ਲਓ ਵੀ ਤੁਹਾਡੇ ਤੋਂ ਕੋਈ ਗਲਤੀ ਹੋ ਗਈ ਹੈ ਨਾ, ਵੀ ਤੁਸੀਂ ਕਿਸੇ ਬੱਚੇ ਦਾ ਨਾਮ ਗਲਤ ਭਰਤਾ ਜਾਂ ਕੋਈ ਵੀ ਕੋਈ ਗਲਤ ਹੋ ਗਿਆ, ਸਬਮਿਟ ਕਰਤਾ, ਤਾਂ ਪੈਨਿਕ ਨਹੀਂ ਹੋਣਾ, ਦੁਬਾਰਾ ਗੂਗਲ ਫਾਰਮ ਨਹੀਂ ਭਰਨਾ ਹੈਗਾ।
ਹੂੰ ਹੂੰ
ਤਾਂ ਉਹਦੇ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਵੀ ਸਾਡੇ ਤੋਂ ਇਹ ਗਲਤੀ ਹੋ ਗਈ, ਅਸੀਂ ਖੁਦ ਬ ਖੁਦ ਉੱਥੇ ਸੈੱਟ ਕਰਾਂਗੇ ਜਿਵੇਂ ਵੀ ਸਾਡੇ ਤੋਂ ਹੋਊਗਾ ਨਾ, ਪਰ ਤੁਸੀਂ ਦੁਬਾਰਾ ਗੂਗਲ ਫਾਰਮ ਨਹੀਂ ਭਰਨਾ ਹੈਗਾ।
ਹੂੰ
ਜੀ।
ਜੀ ਜੀ ਬਿਲਕੁਲ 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 ਠੀਕ ਹੈ ਮਨਦੀਪ। ਉਹੀ ਹੈ ਵੀ ਇੱਕ ਵਾਰ ਜਦੋਂ ਤੁਸੀਂ ਫਾਰਮ ਫਿਲ ਕਰ ਲਿਆ, ਉਹਨੂੰ ਫਾਈਨਲ ਸਬਮਿਸ਼ਨ ਕਰਨ ਤੋਂ ਪਹਿਲਾਂ ਇੱਕ ਵਾਰ ਬੈਕ ਜਾ ਕੇ ਸਾਰਾ ਰੀਚੈਕ ਕਰ ਲਿਓ ਕਿ ਸਾਰੀਆਂ ਚੀਜ਼ਾਂ ਸਹੀ ਨੇ।
ਹਾਂਜੀ। ਜੀ।
ਕਈ ਵਾਰ ਇਹ ਹੁੰਦਾ ਮਨਦੀਪ, ਦੇਖਣ ਚ ਆਉਂਦਾ ਕਿ ਵਰਗ ਪ੍ਰਾਇਮਰੀ ਭਰ ਰਹੇ ਨੇ ਪਰ ਉਧਰੋਂ ਕਲਾਸ ਸੱਤਵੀਂ ਸਿਲੈਕਟ ਹੋ ਗਈ, ਹਨਾ, ਫਿਰ ਕਿਤੇ ਨਾ ਕਿਤੇ ਉਹ ਵਰਗ ਨਾਲ ਕਲਾਸ ਮੈਚ ਨਹੀਂ ਹੋਣੀ ਤਾਂ ਬੱਚਾ ਡਿਸਕੁਆਲੀਫਾਈ ਹੋ ਸਕਦਾ।
ਹੂੰ।
ਮਤਲਬ ਇਹ ਚੀਜ਼ਾਂ ਦਾ ਬਿਲਕੁਲ ਖਾਸ ਧਿਆਨ ਰੱਖਿਆ ਜਾਵੇ।
ਜੀ ਜੀ।
ਡ੍ਰੌਪ ਡਾਊਨ ਤੁਹਾਡੀ ਸੁਵਿਧਾ ਲਈ ਲਾਏ ਨੇ, ਸਹੂਲਤ ਲਈ ਲਾਏ ਨੇ, ਤਾਂ ਕਿ ਤੁਹਾਨੂੰ ਕੁਛ ਕਾਫੀ ਚੀਜ਼ਾਂ ਟਾਈਪ ਨਾ ਕਰਨੀਆਂ ਪੈਣ, ਵੀ ਉਹ ਸਿਰਫ ਤੁਸੀਂ ਸਿਲੈਕਟ ਕਰੋ ਤੇ ਟਿਕ ਕਰ ਦਿਓ।
ਬਿਲਕੁਲ।
ਜ਼ਿਲ੍ਹਾ ਹੋ ਗਿਆ, ਵਰਗ ਹੋ ਗਿਆ, ਮੁਕਾਬਲੇ ਦਾ ਨਾਂ ਹੋ ਗਿਆ, ਤੁਹਾਡੇ ਬੱਚੇ ਦੀ ਕਲਾਸ ਹੋ ਗਈ, ਇਹ ਚੀਜ਼ਾਂ ਤੁਸੀਂ ਸਿਰਫ ਟਿਕ ਕਰਨੀਆਂ ਨੇ, ਇਹ ਤੁਹਾਨੂੰ ਟਾਈਪ ਨਹੀਂ ਕਰਨੀਆਂ।
ਜੀ।
ਟਾਈਪ ਸਿਰਫ ਬੱਚੇ ਦਾ ਨਾਂ ਹੋ ਗਿਆ, ਰਜਿਸਟ੍ਰੇਸ਼ਨ ਨੰਬਰ ਹੋ ਗਿਆ, ਬੱਚੇ ਦੇ ਫਾਦਰ ਦਾ ਨਾਮ ਹੋ ਗਿਆ, ਗਾਈਡ ਬੱਚੇ ਦਾ ਮੋਬਾਈਲ ਨੰਬਰ ਹੋ ਗਿਆ, ਗਾਈਡ ਅਧਿਆਪਕ ਦਾ ਮੋਬਾਈਲ ਨੰਬਰ ਹੋ ਗਿਆ ਤੇ ਪਲੱਸ ਗਾਈਡ ਅਧਿਆਪਕ ਦਾ ਨਾਮ ਹੋ ਗਿਆ।
ਜੀ।
ਇੰਨੀਆਂ ਕੁ ਚੀਜ਼ਾਂ ਤੁਸੀਂ ਟਾਈਪ ਕਰਨੀਆਂ ਨੇ।
ਜੀ।
ਤੁਹਾਨੂੰ ਐਡਵਾਈਸ ਦਵਾਂਗੇ ਕਿ ਇਹ ਚੀਜ਼ਾਂ ਤੁਸੀਂ ਪਹਿਲਾਂ ਇੱਕ ਪੇਜ ਤੇ ਲਿਖ ਕੇ ਰੱਖ ਲਓ ਤਾਂ ਕਿ ਭਰਨ ਟਾਈਮ ਕੋਈ ਵੀ ਗਲਤੀ ਨਾ ਹੋਵੇ।
ਬਿਲਕੁਲ। ਜੀ।
ਬਾਰ-ਬਾਰ ਬੈਕ ਜਾਓਗੇ ਤੁਸੀਂ, ਉਧਰੋਂ ਲਿੰਕ ਪੇਸਟ ਕਾਪੀ ਕੀਤਾ ਹੋਊਗਾ, ਕਈ ਵਾਰ ਕਿਸੇ ਹੋਰ ਜਗ੍ਹਾ ਤੇ ਹੱਥ ਲੱਗ ਜਾਂਦਾ ਹੈ ਨਾ, ਜਿਵੇਂ ਮਨਦੀਪ ਨੇ ਦੱਸਿਆ ਕੋਈ ਹੋਰ ਲਿੰਕ ਪੇਸਟ ਹੋ ਜਾਂਦਾ, ਜਾਂ ਫਿਰ ਤੁਸੀਂ ਇਹਨੂੰ ਉੱਥੋਂ ਤੱਕ ਭਰ ਕੇ ਛੱਡ ਦਿਓ, ਜਿਵੇਂ ਆਪਾਂ ਨੀਚੋਂ ਦੂਸਰਾ ਆਪਸ਼ਨ 'ਚ ਚਲੇ ਜਾਂਦੇ ਹੁੰਦੇ ਹਾਂ ਹਨਾ, ਉੱਥੇ ਜਾਓ, ਦੁਬਾਰਾ ਉਹਨੂੰ ਲਿੰਕ ਨੂੰ ਕਾਪੀ ਕਰੋ ਤੇ ਦੁਬਾਰਾ ਪੇਸਟ ਕਰ ਦਿਓ।
ਹੂੰ ਹੂੰ। ਬਿਲਕੁਲ। ਬਿਲਕੁਲ ਬਿਲਕੁਲ।
ਇਹ ਚੀਜ਼ਾਂ ਤੁਸੀਂ ਪਹਿਲਾਂ ਮਤਲਬ ਇਹਦੇ ਟਰਾਇਲ ਲੈ ਕੇ ਦੇਖ ਲਿਓ ਪਲੀਜ਼, ਮਤਲਬ ਕਾਹਲੀ ਨਾ ਕਰਿਓ ਕਦੇ ਵੀ।
ਜੀ। ਹੂੰ।
ਜੇ ਤੁਹਾਨੂੰ ਨਹੀਂ ਹਾਲੇ ਵੀ ਨਹੀਂ ਸਮਝ ਆ ਰਿਹਾ, ਤੁਸੀਂ ਕਿਸੇ ਵੀ ਮਤਲਬ ਸਾਡੇ ਮੈਂਬਰ ਦੇ ਕਾਲ।
ਹੂੰ। ਬਿਲਕੁਲ ਬਿਲਕੁਲ। ਜੈਸੇ ਇਹਦੇ ਲਈ ਇਹ ਕਰ ਸਕਦੇ ਨੇ ਵੀ ਮੰਨ ਲਓ ਕਾਪੀ ਲਿੰਕ ਕੀਤਾ ਤਾਂ WhatsApp ਤੇ ਗਏ, ਆਪਣੇ ਕਿਸੇ ਘਰ ਦੇ ਦੂਜੇ ਫੋਨ ਦੇ ਉੱਤੇ ਤੁਸੀਂ ਕਾਪੀ ਪੇਸਟ ਕਰਕੇ ਉਹ ਦੇਖ ਸਕਦੇ ਹੋ ਵੀ ਉਹ ਚੀਜ਼ ਸਹੀ ਭੇਜ ਰਹੇ ਹਾਂ ਅਸੀਂ, ਬਿਲਕੁਲ ਸਹੀ ਖੁੱਲ ਰਿਹਾ ਉੱਥੇ, ਕਿਉਂਕਿ ਜਿਹਨੂੰ ਤੁਸੀਂ ਭੇਜੋਗੇ ਉਹ ਲਿੰਕ ਉਹਦੇ ਕੋਲੇ ਜ਼ਰੂਰ ਖੁੱਲੂਗਾ, ਪਰ ਹੋਰ ਕਿਸੇ ਕੋਲ ਨਹੀਂ ਖੁੱਲਣਾ ਹੈਗਾ ਉਹ।
ਹੂੰ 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 ਹਾਂ ਹਾਂ ਬਿਲਕੁਲ, ਉਹਨੂੰ ਚਲਾ ਕੇ ਦੇਖ ਲਓ ਪਹਿਲਾਂ। ਹੂੰ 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 ਬਿਲਕੁਲ ਬਿਲਕੁਲ। ਤੇ ਇਹ ਜ਼ਰੂਰ ਕਰਨਾ ਕਿ ਤੁਸੀਂ ਅਗਰ You Tube ਤੇ ਲਿੰਕ ਕਰ ਰਹੇ ਹੋ, ਆਪਣੀ ਵੀਡੀਓ ਪੋਸਟ ਕਰ ਰਹੇ ਹੋ, ਤਾਂ ਤੁਸੀਂ ਨੇ ਅਨਲਿਸਟਡ ਤੇ ਕਰਨਾ ਹੈ।
ਜੀ।
ਸੈਕਿੰਡ ਪਹਿਲੀ ਆਪਸ਼ਨ ਛੱਡਣੀ ਹੈ, ਲਾਸਟ ਵਾਲੀ।
ਬਿਲਕੁਲ।
ਅਗਰ ਤੁਸੀਂ ਪ੍ਰਾਈਵੇਟ ਤੇ ਕਰਤਾ, ਤੁਹਾਡੀ ਵੀਡੀਓ ਕਿਤੇ ਵੀ ਓਪਨ ਨਹੀਂ ਹੋਣੀ। ਅਗਰ ਤੁਸੀਂ ਪਬਲਿਕ ਤੇ ਕਰਤਾ, ਫਿਰ ਕਿਤੇ ਨਾ ਕਿਤੇ ਤੁਹਾਡਾ ਬੱਚਾ ਡਿਸਕੁਆਲੀਫਾਈ ਹੋ ਸਕਦਾ, ਕਿਉਂਕਿ ਉਹ ਸਾਰੇ ਕਿਤੇ ਖੁੱਲੂਗੀ। ਤੁਸੀਂ ਅਨਲਿਸਟਡ ਕਰਨਾ।
ਜੀ।
ਅਨਲਿਸਟਡ ਦਾ ਮਤਲਬ ਇਹ ਹੁੰਦਾ ਕਿ ਜਿਹਨੂੰ ਤੁਸੀਂ ਲਿੰਕ ਭੇਜੋਗੇ, ਉਹ ਤੁਹਾਡੀ ਵੀਡੀਓ ਦੇਖ ਸਕਦਾ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ।
ਬਿਲਕੁਲ।
ਤੇ ਜਿਹੜੀ ਗਰੁੱਪ ਵਾਲੇ ਗੂਗਲ ਫਾਰਮ ਦੀ ਗੱਲ ਹੋਈ ਹੈ, ਬਾਕੀ ਗੂਗਲ ਫਾਰਮ ਸੇਮ ਭਰਿਆ ਜਾਣਾ। ਬੱਚੇ ਦਾ ਨਾਮ, ਜ਼ਿਲ੍ਹਾ ਸਿਲੈਕਟ ਕਰਨਾ, ਵਰਗ ਸਿਲੈਕਟ ਕਰਨਾ, ਇਵੈਂਟ ਸਿਲੈਕਟ ਕਰਨਾ, ਤੇ ਪਹਿਲੇ ਨੰਬਰ ਤੇ ਜਿਹੜਾ ਬੱਚੇ ਦਾ ਰਜਿਸਟ੍ਰੇਸ਼ਨ ਨੰਬਰ ਹੈ, ਉਹ ਤੁਸੀਂ ਪਹਿਲੇ ਬੱਚੇ ਦਾ, ਕੋਈ ਵੀ ਤੁਹਾਡਾ ਸ਼ਬਦ ਗਾਇਨ ਦੇ ਪੰਜ ਬੱਚੇ ਨੇ, ਉਹਦਾ ਪਹਿਲਾ ਬੱਚਾ ਜਾਂ ਉਹਦਾ ਗਰੁੱਪ ਲੀਡਰ ਕੋਈ ਵੀ ਤੁਸੀਂ ਕੱਢਿਆ ਹੋਇਆ, ਉਹਦਾ ਤੁਸੀਂ ਬੱਚੇ ਦਾ ਰਜਿਸਟ੍ਰੇਸ਼ਨ ਨੰਬਰ ਭਰੋਗੇ, ਫਿਰ ਉਹਦਾ ਨਾਮ, ਫਿਰ ਉਹਦੇ ਫਾਦਰ ਦਾ ਨਾਮ।
ਹੂੰ।
ਉਹ ਤੋਂ ਬਾਅਦ ਤੁਸੀਂ ਸਾਰਾ ਫਾਰਮ ਫਿਲ ਕਰਨਾ। ਲਾਸਟ ਤੇ ਜਾ ਕੇ ਵਿਸ਼ੇਸ਼ ਕਥਨ ਦੀ ਆਪਸ਼ਨ ਹੈ, ਉਹਦੇ ਵਿੱਚ ਜਾ ਕੇ ਤੁਸੀਂ ਬਾਕੀ ਰਹਿੰਦੇ ਬੱਚਿਆਂ ਦਾ, ਤੁਹਾਡੇ ਦੋ ਬੱਚੇ ਨੇ, ਤਿੰਨ ਬੱਚੇ ਨੇ, ਚਾਰ ਬੱਚੇ ਨੇ, ਤੁਸੀਂ ਉੱਥੇ ਉਹਨਾਂ ਦਾ ਰਜਿਸਟ੍ਰੇਸ਼ਨ ਨੰਬਰ ਭਰਨਾ, ਸਿਰਫ ਰਜਿਸਟ੍ਰੇਸ਼ਨ ਨੰਬਰ।
ਜੀ।
ਉੱਥੇ ਉਹਨਾਂ ਦਾ ਨਾਮ, ਉਹਨਾਂ ਦਾ ਫਾਦਰ ਨੇਮ ਕੁਛ ਨਹੀਂ ਭਰਨਾ, ਕਿਉਂਕਿ ਉਹ ਡਾਟਾ ਸਾਡੇ ਕੋਲ ਮੌਜੂਦ ਹੈ।
ਜੀ, ਜੀ।
ਅਗਰ ਤੁਸੀਂ ਬੱਚੇ ਦਾ ਰਜਿਸਟ੍ਰੇਸ਼ਨ ਨੰਬਰ ਭਰਤਾ, ਤਾਂ ਅਸੀਂ ਉਹਦਾ ਡਾਟਾ ਸਾਰਾ ਆਪਣੀ ਜਿਹੜੀ ਸਾਡੇ ਕੋਲ ਮੌਜੂਦ ਡਾਟਾ ਦੇ ਵਿੱਚੋਂ ਆਪੇ ਚੱਕ ਲੈਣਾ, ਆਟੋਮੈਟਿਕ ਉਹ ਚੀਜ਼ ਸਾਡੇ ਕੋਲ ਕਾਪੀ ਹੋ ਜਾਣੀ ਹੈ।
ਹੂੰ। ਬਿਲਕੁਲ।
ਤੇ ਤੁਸੀਂ ਇਹ ਚੀਜ਼ ਲਈ ਪੈਨਿਕ ਨਹੀਂ ਹੋਣਾ ਕਿ ਸਾਡੇ ਸਿਰਫ ਇੱਕ ਬੱਚੇ ਦਾ ਡਾਟਾ ਗਿਆ, ਚਾਰ ਦਾ ਨਹੀਂ ਗਿਆ। ਇਹ ਚੀਜ਼ ਦਾ ਖਾਸ ਧਿਆਨ ਰੱਖਿਓ।
ਜੀ।
ਤੇ ਬਸ ਇਹਦੇ 'ਚ ਇਹ ਹੈ ਕਿ ਅੱਗੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅੱਗੇ ਬਾਕਸ ਬਣਾ ਕੇ, ਕਈ ਸਾਨੂੰ ਕੁਐਰੀਜ਼ ਆ ਰਹੀਆਂ ਸੀਗੀਆਂ ਵੀ ਇੱਕ ਬੱਚੇ ਦਾ ਰਜਿਸਟ੍ਰੇਸ਼ਨ ਨੰਬਰ ਭਰਿਆ ਜਾ ਰਿਹਾ, ਉਸ ਤੋਂ ਬਾਅਦ ਅਗਲੇ ਦਾ ਭਰਿਆ ਨਹੀਂ ਜਾ ਰਿਹਾ, ਪਰ ਉਹ ਭਰਿਆ ਜਾ ਰਿਹਾ ਸੀ, ਅਸੀਂ ਬਾਰ-ਬਾਰ ਟਰਾਇਲ ਲਏ ਨੇ।
ਹੂੰ।
ਪਰ ਹੁਣ ਉਹ ਤੁਹਾਡੀ ਸੁਵਿਧਾ ਲਈ ਨੀਚੇ ਕਾਲਮ ਬਣਾ ਤੇ ਪਹਿਲਾ, ਦੂਜਾ, ਤੀਜਾ, ਚੌਥਾ, ਜਿੰਨੇ ਬੱਚੇ ਨੇ ਤੁਸੀਂ ਅਲੱਗ-ਅਲੱਗ ਕਾਲਮ ਦੇ ਵਿੱਚ ਉਹਨਾਂ ਦੇ ਆਪਣੇ ਰਜਿਸਟ੍ਰੇਸ਼ਨ ਨੰਬਰ ਭਰ ਦਿਓ। ਅਗਰ ਮਿਸ ਵੀ ਹੋ ਜਾਂਦਾ ਕਿਸੇ ਬੱਚੇ ਦਾ, ਤਾਂ ਵੀ ਅਸੀਂ ਜਦੋਂ ਪਹਿਲੇ ਬੱਚੇ ਦੀ ਟੀਮ ਨੂੰ ਖੋਲ੍ਹਣਾ, ਤਾਂ ਸਾਰੀ ਟੀਮ ਸਾਨੂੰ ਆਟੋਮੈਟਿਕ ਸ਼ੋਅ ਹੋ ਜਾਣੀ ਹੈ, ਕਿਉਂਕਿ ਇੱਕ ਸਕੂਲ ਦੀ ਇੱਕੋ ਟੀਮ ਹੋਏਗੀ।
ਜੀ। ਬਿਲਕੁਲ।
ਇਹਦੇ 'ਚ ਸਾਨੂੰ ਕੋਈ ਮਤਲਬ ਇਹਦੇ 'ਚ ਦੋ ਰਾਏ ਨਹੀਂ ਹੈਗੀ ਵੀ ਦੋ ਟੀਮਾਂ ਨੇ, ਪਹਿਲੀ ਕਿਹੜੀ ਕੰਸੀਡਰ ਹੋਊਗੀ। ਹਰੇਕ ਇੰਡੀਵਿਜੂਅਲ ਮੁਕਾਬਲੇ 'ਚ ਇੱਕ ਸਕੂਲ ਦਾ ਇੱਕ ਬੱਚਾ ਭਾਗ ਲਏਗਾ ਤੇ ਹਰੇਕ ਟੀਮ 'ਚ ਵੀ ਇੱਕ ਸਕੂਲ ਦੀ ਇੱਕੋ ਟੀਮ ਹੋਏਗੀ। ਮਤਲਬ ਕਵਿਸ਼ਰੀ ਦੀ ਇੱਕ ਟੀਮ ਹੋਏਗੀ, ਸ਼ਬਦ ਗਾਇਨ ਦੀ ਇੱਕ ਟੀਮ ਹੋਏਗੀ, ਇੱਕ ਬੱਚਾ ਸੋਲੋ ਡਾਂਸ ਦਾ ਹੋਏਗਾ, ਇੱਕ ਬੱਚਾ ਲੋਕ ਗੀਤ ਦਾ ਹੋਏਗਾ, ਇੱਕ ਬੱਚਾ ਸੁੰਦਰ ਲਿਖਾਈ ਦਾ ਹੋਏਗਾ ਤੇ ਇੱਕ ਬੱਚਾ ਕਵਿਤਾ ਉਚਾਰਨ ਦਾ ਹੋਏਗਾ। ਇਹ ਸਾਰੇ ਬੱਚੇ ਇੱਕ ਸਕੂਲ 'ਚੋਂ ਹੋ ਸਕਦੇ ਨੇ, ਪਰ ਇੱਕ ਸਕੂਲ 'ਚੋਂ ਦੋ ਦੋ ਨਹੀਂ ਹੋ ਸਕਦੇ।
ਬਿਲਕੁਲ।
ਇਹ ਚੀਜ਼ ਦਾ ਖਾਸ ਧਿਆਨ ਰੱਖਿਆ।
ਹੂੰ। ਬਿਲਕੁਲ।
ਬਿਲਕੁਲ, ਕਿਉਂਕਿ ਗੂਗਲ ਜਦੋਂ ਤੁਸੀਂ ਨੇ ਰਜਿਸਟ੍ਰੇਸ਼ਨ ਕਰਾਈ ਹੈ, ਕਈਆਂ ਨੇ ਮਤਲਬ ਕਾਫੀ ਕਾਫੀ ਟੀਮਾਂ ਐਂਟਰ ਕਰਤੀਆਂ ਜਾਂ ਚਾਰ ਚਾਰ ਬੱਚੇ ਐਂਟਰ ਕਰਤੇ। ਉਹਨਾਂ ਨੂੰ ਅਸੀਂ ਤੁਹਾਨੂੰ ਵਾਰ-ਵਾਰ ਬੇਨਤੀ ਕੀਤੀ ਸੀ ਕਿ ਆਪਣਾ ਇੱਕ ਬੈਸਟ ਬੱਚਾ, ਤੁਸੀਂ ਹੁਣ ਗੂਗਲ ਫਾਰਮ ਭਰਦੇ ਟਾਈਮ ਵੀ ਇਹ ਧਿਆਨ ਰੱਖਣਾ ਹੈ, ਅਗਰ ਤੁਸੀਂ ਆਪਣੇ ਸਕੂਲ ਦੇ ਵਿੱਚ ਦੋ ਬੱਚਿਆਂ ਦਾ ਫਾਰਮ ਫਿਲ ਕਰ ਰਹੇ ਹੋ, ਤਾਂ ਤੁਹਾਡੇ ਦੋਨੀਆਂ ਦੋਨੋਂ ਹੀ ਐਂਟਰੀਆਂ ਰੱਦ ਹੋ ਜਾਣਗੀਆਂ। ਤੁਹਾਡਾ ਜਿਹੜਾ ਵਧੀਆ ਬੱਚਾ ਉਹ ਵੀ ਰੱਦ ਹੋ ਜਾਊਗਾ, ਦੂਸਰੇ ਦੀ ਗੱਲ।
ਬਿਲਕੁਲ। ਜੀ। ਜੀ।
ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਰਹਿੰਦੀ ਹੈ। ਅਗਰ ਫਿਰ ਵੀ ਤੁਹਾਨੂੰ ਕਿਸੇ ਕਿਸਮ ਦਾ ਵੀ ਕੋਈ ਡਾਊਟ ਹੈ, ਕੋਈ ਤੁਹਾਨੂੰ ਜਾਣਕਾਰੀ ਹੋਰ ਚਾਹੀਦੀ ਹੈ, ਕੋਈ ਚੀਜ਼ ਸਮਝ ਨਹੀਂ ਆਈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਅਸੀਂ ਤੁਹਾਨੂੰ ਪਰਸਨਲੀ ਫੋਨ ਕਰਕੇ ਜਾਂ ਕਮੈਂਟ ਰਾਹੀਂ ਉਹਦੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ।
ਜੀ।
ਪੂਰੀ ਉਮੀਦ ਹੈ ਕਿ ਤੁਹਾਨੂੰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਡੇ ਕੰਮ ਆਊਗੀ ਤੇ ਅਗਲੇ ਹਫਤੇ ਕੋਈ ਹੋਰ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਦਿਓ ਸਾਨੂੰ ਇਜਾਜ਼ਤ। ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਜ਼ਿੰਦਗੀ ਨੂੰ ਬੋਲ ਮਿਲੇ ਨੇ, ਸਾਰੇ ਬੂਹੇ ਖੋਲ ਮਿਲੇ ਨੇ। ਜ਼ਿੰਦਗੀ ਨੂੰ ਬੋਲ ਮਿਲੇ ਨੇ, ਸਾਰੇ ਬੂਹੇ ਖੋਲ ਮਿਲੇ ਨੇ। ਹਰ ਚਾਨਣ ਦਾ ਜਾਇਆ ਰੋਸ਼ਨੀ ਸੰਗ ਬੋਲੂਗਾ, ਹੁਣ ਰੰਗ ਬੋਲੂਗਾ, ਹੁਣ ਰੰਗ ਬੋਲੂਗਾ, ਹੁਣ ਰੰਗ ਬੋਲੂਗਾ।